ਇੱਥੇ ਕਿੱਦਾਂ ਬੈਠੀ ਮਹਾਰਾਣੀ ਬਣ ਕੇ ਤੂੰ?
ਮੈਂ ਬੈਠੀ ਬਸ ਏਦਾਂ ਹੀ ਬੈਠੀ ਆ, ਕੀ ਹੋਇਆ ਤੁਹਾਨੂੰ, ਕੀ ਪ੍ਰੋਬਲਮ?
ਨਹੀਂ, ਕੰਮ ਸਾਰਾ ਏਦਾਂ ਹੀ ਕਰਨ ਵਾਲਾ ਪਿਆ ਆ।
ਕੋਈ ਨੀ, ਮੈਂ ਕਰ ਲੂੰਗੀ ਆਪੇ ਕੰਮ।
ਚੱਲ ਉੱਠ ਕੇ ਤੇਰਾ ਕੰਮ ਕਰ, ਬੈਠੀ ਆ ਇੱਥੇ ਤੂੰ।
ਉਹ ਮੈਂ ਕਰ ਲੈਣਾ ਆਪਣਾ ਕੰਮ ਆਪੇ ਹੀ।
ਕੰਮ ਕਰ, ਉੱਠ ਕੇ ਬੈਠੀ ਆ ਇੱਥੇ ਤੂੰ ਸਵੇਰ ਦੀ। ਮੈਂ ਉੱਧਰ ਜਾ ਵੀ ਆਈ ਆ ਤੇ ਤੇਰੇ ਚਾਚੇ ਦੇ ਘਰੇ ਜਾਏ ਤੇ ਇੱਥੇ ਬੈਠੀ ਆ ਦੋ ਵਜੇ।
ਕੋਈ ਨੀ, ਮੈਂ ਕਰ ਲੂੰਗੀ ਆਪਣਾ ਕੰਮ। ਕੋਈ ਨੀ, ਮੈਂ ਕਰ ਲੂੰਗੀ ਆਪੇ ਕੰਮ।
ਦੇਖਦੀ ਮੈਂ ਤੇ ਜਦੋਂ ਭਾਂਡੇ ਮਾਂਜਣ ਵਾਲੇ ਤਾਂ ਤੈਨੂੰ ਦੱਸਦੀ ਮੈਂ ਕਿੱਦਾਂ ਕਰੀਦਾ ਹੁੰਦਾ ਕੰਮ ਨਾਲੇ।
ਮੈਂ ਆਪੇ ਕਰ ਲੈਣਾ ਆ, ਤੁਹਾਨੂੰ ਕੀ ਆ? ਮੇਰਾ ਕੰਮ ਆ, ਮੈਂ ਆਪੇ ਕਰ ਲੈਣਾ ਆ।
ਬੈਠੀ ਆ ਮਹਾਰਾਣੀ। ਜੇ ਤਾਂ ਸਾਂਝੇ ਘਰ ਵਿੱਚ ਰਹਿਣਾ ਤਾਂ ਤੈਨੂੰ ਕੰਮ ਏਦਾਂ ਹੀ ਕਰਨਾ ਪੈਣਾ, ਜਿੱਦਾਂ ਮੈਂ ਤੈਨੂੰ ਕਿਹਾ ਉਦਾਂ ਹੀ ਤੈਨੂੰ ਕਰਨੀ ਪੈਣੀ ਆ।
ਕੋਈ ਨੀ, ਕਰ ਲੂੰਗੀ ਮੈਂ ਕੰਮ।
ਠੀਕ ਆ। ਆਹੋ, ਬੈਠੀ ਆ ਪ੍ਰਾਹੁਣੇ ਵਾਂਗੂ, ਦੇਖ ਤਾਂ ਸਹੀ ਬੈਠੀ ਆ ਕਿੱਦਾਂ, ਕੋਈ ਹੈ ਹੀ ਨਹੀਂ ਮਾੜਾ ਮੋਟਾ ਫਿਕਰ ਇਹਨੂੰ।
ਕੋਈ ਨੀ।
ਮੈਂ ਆਪਣੇ ਹਿੱਸੇ ਦਾ ਕੰਮ ਨਿਬੇੜ ਗਈ ਸੀ, ਜੇ ਕਰ ਲਾ ਜਾ ਕੇ, ਪਿਆ ਉੱਥੇ ਭਾਂਡੇ ਟਿੰਡੇ ਪਏ ਆ ਤੂੰ।
ਕੋਈ ਨੀ, ਮੈਂ ਆਪਣੇ ਹਿੱਸੇ ਦਾ ਆਪੇ ਕਰ ਲੂੰਗੀ।
ਜ਼ੁਬਾਨ ਤੇ ਕਿੱਦਾਂ ਲੜਾਉਂਦੀ ਮੇਰੇ ਮੂਹਰੇ।
ਹੂੰ।
ਆਹ।
ਹੂੰ, ਆ ਗਈ ਮਹਾਰਾਣੀ, ਕੰਮ ਕਰ ਉੱਥੇ ਕੰਮ ਕਰ।
ਹਮ। ਨਹੀਂ ਉੱਠੀ ਨਹੀਂ ਹਜੇ ਤੂੰ?
ਉਹ ਕੀ ਗੱਲ ਆ ਦੀਦੀ, ਤੁਸੀਂ ਇੰਨਾ ਰੌਲਾ ਪਾਇਆ ਆ?
ਹੈਂ?
ਕੰਮ ਮੈਂ ਕਰ ਲੈਂਦੀ ਆ।
ਨਹੀਂ, ਕੰਮ ਨਿਬੇੜ ਕੇ ਬਹਿ ਜਾ ਕਰਦਾ, ਚੰਗਾ ਲੱਗਦਾ ਖਲਾਰਾ ਪਿਆ, ਕੋਈ ਆ ਜਾਂਦਾ ਆ।
ਕੀ ਗੱਲ ਦੀਦੀ, ਮੈਂ ਸਵੇਰ ਨੂੰ ਸਾਜਰੇ ਉੱਠ ਕੇ ਰੋਟੀਆਂ ਬਣਾਈਆਂ, ਨਿਆਣਿਆਂ ਨੂੰ ਸਕੂਲ ਭੇਜਿਆ।
ਹੈਂ? ਬਸ ਆਹੀ ਦੋ ਕੰਮ ਸੁਣਾਈ ਜਾ ਮੈਨੂੰ।
ਕੀ ਗੱਲ, ਤੁਸੀਂ ਤਾਂ ਉਦੋਂ ਸੁੱਤੇ ਪਏ ਹੁੰਦੇ ਆ।
ਜੇ ਤਾਂ ਸਾਂਝੇ ਘਰ ਵਿੱਚ ਰਹਿਣਾ ਤੈਨੂੰ ਸਾਰੇ ਕੰਮ ਕਰਨਾ ਪੈਣਾ ਤੈਨੂੰ, ਠੀਕ ਆ?
ਕਰਦੀ ਆ ਮੈਂ ਆਪਣੇ ਹਿੱਸੇ ਦਾ ਕੰਮ।
ਨਹੀਂ ਤਾਂ ਦੱਸ ਦੇ ਉਹਨੂੰ ਆਪਣੇ ਵਾਲੇ ਨੂੰ।
ਕੋਈ ਨੀ, ਦੱਸ ਦੂੰਗੀ।
ਆਹੋ,
ਮੈਂ ਸਵੇਰ ਨੂੰ ਜਦੋਂ ਮੈਂ ਕੰਮ ਕਰਦੀ ਉਦੋਂ ਤੁਸੀਂ ਸੁੱਤੇ ਪਏ ਹੁੰਦੇ ਆ।
ਮੈਂ ਵੀ ਨਾਲ ਹੀ ਹੁੰਦੀ ਤੇਰੇ ਇੱਥੇ ਕੰਮ ਕਰਦੀ।
ਨਾਲੇ ਹੁੰਦੇ ਉੱਥੇ ਤੁਸੀਂ।
ਜ਼ਬਾਨ ਨਾਲ ਮੈਂ ਨਾਲੇ ਮੇਰੇ ਮੂਹਰੇ ਬਹੁਤੀ ਕੱਢਿਆ, ਹੋਰ ਤੈਨੂੰ ਦੱਸ ਦਿੱਤਾ ਤੈਨੂੰ ਮੈਂ, ਨਾਸਾਂ ਭਾਂਦੋ ਤੇਰੀਆਂ ਮੈਂ ਮੁੜ ਕੇ ਜ਼- ਨਾ
ਕੋਈ ਨੀ। ਨਹੀਂ ਦੀਦੀ, ਤੁਹਾਨੂੰ ਮੈਂ ਦੱਸਾਂ, ਤੁਸੀਂ ਨਾ ਆਪਣੇ ਆਪ ਚ ਰਹੋ, ਤੁਸੀਂ ਮੇਰੀਆਂ ਕਿੱਦਾਂ ਨਾਸਾਂ ਭੰਨ ਦੂੰਗੇ?
ਜ਼ੁਬਾਨ ਕਿੱਦਾਂ ਲਾਉਣਾ ਦੀ ਤੈਨੂੰ ਨੀ ਪਤਾ ਮੈਂ ਤੇਰੇ ਤੋਂ ਬੜੀ ਆ, ਤੇ ਤੋਂ ਪਹਿਲਾਂ ਦੀ ਆਈ ਹਾਂ ਮੈਂ।
ਬੜੀ ਉੱਥੇ। ਇਹ ਫਿਰ ਤੁਸੀਂ ਏਦਾਂ ਬੋਲਣਾ ਆ ਮੈਨੂੰ?
ਆਹੋ, ਏਦਾਂ ਹੀ ਬੋਲਣਾ ਮੈਂ। ਕੰਮ ਕਰ ਲਿਆ ਕਰ ਆਪਣੇ ਆਪੇ ਕੰਮ ਕਰ ਲਿਆ ਫੇਰ ਤੂੰ।
ਨਾਲੇ ਅਸੀਂ ਤਾਂ ਨਹੀਂ, ਅਸੀਂ ਤਾਂ ਇਕੱਠ 'ਚ ਰਹਿ ਕੇ ਰਾਜੀ ਆ, ਤੁਸੀਂ ਨੀ ਰਹਿ ਕੇ ਹੁਣ ਨਾਲ ਸਾਡੇ ਆਏ, ਤੁਹਾਡੇ ਨਿਆਣੇ ਪੜ੍ਹਦੇ ਆ।
ਤੇਰੇ ਨੀ ਤੇਰੇ ਨੀ ਲੱਛਣ ਵਿੱਚ ਰਹਿਣ ਵਾਲੇ, ਤੇਰੇ ਨੀ ਲੱਛਣ ਵਿੱਚ ਰਹਿਣ ਵਾਲੇ।
ਨਹੀਂ, ਹੁਣ ਤਾਂ ਤੁਸੀਂ ਤਾਂ ਆਪੇ ਕਹਿਣਾ ਆ ਵੀ ਜੁਦੇ ਹੋ ਜੇ, ਜੁਦੇ ਹੋ ਜੇ, ਹੁਣ ਤੁਹਾਡੇ ਨਿਆਣੇ ਪਲਦੇ ਆ।
ਆਹੋ, ਹੋ ਜਾ ਤੇ ਆਪਣੇ ਨਾਲ ਗੱਲ ਕਰ ਲਈ, ਮੈਂ ਆਪਣਾ ਆਪੇ ਹੀ ਕਰ ਲਿਆ ਕਰੂੰ, ਤੂੰ ਆਪਣਾ ਆਪੇ ਹੀ ਕਰ ਲਿਆ ਕਰੀ ਤੂੰ।
ਕਰ ਲਿਆ ਕਰਾਂਗੇ, ਕੋਈ ਨੀ, ਕਰਦੀ ਆ ਮੈਂ, ਜ਼ਿਆਦਾ ਕੰਮ ਕਰਦੀ ਆ ਆਪਦਾ, ਤੁਸੀਂ ਸੁੱਤੇ ਹੁੰਦੇ ਆ।
ਆਹੋ, ਕਰ ਲਿਆ ਕਰ ਤੂੰ। ਬਸ ਉਹ ਦੋ ਚਾਰ ਰੋਟੀਆਂ ਬਣਾ ਲਈਆਂ ਤਾਂ ਨਿਆਣੇ ਸਕੂਲੇ ਭੇਜ ਦਿੱਤੇ ਤਾਂ ਚਾਰ ਵਜੇ ਉੱਠ ਕੇ ਕੰਮ ਕਰਦੀ ਐ ਉਹ।
ਆਹੋ, ਕਰਦੇ ਆ।
ਤੇ ਜਿਹੜਾ ਮੈਂ ਇੰਨਾ ਕਦੋਂ ਨੀ ਦਿੰਦੀ ਆ।
ਜ਼ਿਆਦਾ ਨੀ ਦੀਦੀ ਮੈਨੂੰ ਬੋਲਣਾ ਹੋਊਗਾ ਤੁਸੀਂ।
ਤੂੰ ਕੀ ਕਰ ਲੇਂਗੀ?
ਵੱਡਿਆਂ ਦਾ ਇਹਦਾ ਮਤਲਬ ਇਹ ਨੀ ਹੈਗਾ ਤੁਸੀਂ ਮੈਨੂੰ ਇੰਨਾ ਬੋਲੀ ਜਾਂਦੇ ਫਾਲਤੂ।
ਕੀ ਕਰ ਲੇਂਗੀ ਤੂੰ? ਆਹੋ, ਤੂੰ ਕਰ ਕੀ ਲਊਂਗੀ ਤੂੰ? ਤੂੰ ਉਂਗਲੀ ਕਿੱਦਾਂ ਮੇਰੇ ਵੱਲ ਨੂੰ ਚੱਕੀ ਨਾਲੇ?
ਉਂਗਲੀ ਕਿੱਦਾਂ?
ਹਮ।
ਨਹੀਂ ਦੀਦੀ, ਆ ਦੇਖ ਲਓ, ਮੈਂ ਤੁਹਾਡੇ ਸਾਹਮਣੇ ਜੋੜਦੀ ਹੱਥ।
ਆਹੋ।
ਜੇ ਤੁਹਾਨੂੰ ਹਨਾ ਤੁਸੀਂ ਨਹੀਂ ਸਾਨੂੰ ਨਾਲ ਰੱਖਣਾ, ਉੱਦੇ ਸਾਡੇ ਭਾਂਡੇ ਚੱਕ ਕੇ ਬਾਹਰ ਮਾਰੋ, ਮੈਨੂੰ ਨਾ ਲਾਂਭਾ ਦਿਓ ਵੀ ਇਹ ਜੁਦੀ ਹੋਣਾ ਚਾਹੁੰਦੀ ਆ।
ਅੱਛਾ, ਤੇਰੇ ਆ ਲੈ ਭੈਣੇ, ਤੇਰੇ ਨੀ ਤੇਰੇ ਮੂਹਰੇ ਮੈਂ ਜੋੜਦੇ, ਤੇਰੇ ਨੀ ਵਿੱਚ ਰਹਿਣ ਵਾਲੇ ਲੱਛਣ।
ਮੇਰੇ ਸਿਰ ਭਾਂਡੇ ਭੰਨੂਗੇ।
ਅੱਛਾ, ਜਿੱਦਾਂ ਦੀਆਂ ਤੂੰ ਗੱਲਾਂ ਕਰਦੀ ਆ।
ਹੋਰ ਮੇਰੇ ਨੀ ਇੱਥੇ ਲੱਛਣ।
ਮੈਂ ਤਾਂ ਕੋਈ ਨੀ ਗੱਲਾਂ ਕਰਦੀ ਹੈਗੀ।
ਅੱਗੇ ਮਾਰਾ ਨਹੀਂ ਸੀ ਤੁਸੀਂ ਮੇਰੇ ਮੂਹਰੇ ਬੋਲ, ਨਾ ਕਦੀ ਬਿੱਟੂ ਮੇਰੇ ਮੂਹਰੇ ਬੋਲਿਆ ਸੀ। ਖਰੇ ਉਹਦੇ ਕੀ ਇਹਨੇ ਸਿਰ ਪਾ ਲਿਆ ਘੋਲ ਕੇ ਉਹਦੇ।
ਉਹ ਦੀਦੀ ਸਾਡੇ ਨੀ ਇਹ ਰਿਵਾਜ ਹੈਗਾ, ਤੁਹਾਡੇ ਹੀ ਹੋਣਾ ਪੇਕਿਆਂ ਦੇ ਇਹ ਰਿਵਾਜ। ਅਸੀਂ ਤਾਂ ਪਰਮਾਤਮਾ ਤੇ ਭਰੋਸਾ ਰੱਖੀਦਾ, ਪਰਮਾਤਮਾ ਨੂੰ ਮੰਨਦੇ ਆ।
ਨਹੀਂ ਦੇ ਲੱਭੇ ਹੁਣ ਮੇਰੇ ਪੇਕਿਆਂ ਤੱਕ ਜਾਂਦੀ ਪਈ ਆ।
ਪੇਕਿਆਂ ਤੱਕ ਜਾਂਦੀ, ਫਿਰ ਅਸੀਂ ਨੀ ਏਦਾਂ ਦੇ ਕੰਮ ਕਰਦੇ ਹੈਗੇ।
ਨਹੀਂ ਤੂੰ ਮੇਰੇ ਪੇਕਿਆਂ ਤੱਕ ਕਿੱਦਾਂ ਜਾਂਦੀ ਆ? ਜੇ ਤੇਰੇ ਪੇਕਿਆਂ ਨੂੰ ਮੈਂ ਕਹਾਂ ਕਿੰਨਾ ਤੈਨੂੰ ਦੁੱਖ ਲੱਗਣਾ ਆ ਫੇਰ।
ਸਿਰ ਪਾ ਲਿਆ ਉੱਥੇ ਨਾਲੇ ਨਾ।
ਹੈਂ ਕੰਮ ਕਰਦੀ ਆ ਉਹ।
ਹੂੰ। ਬਹੁਤ ਮਹਾਰਾਣੀ ਬਣੀ ਫਿਰਦੀ ਐ ਇਹ ਆਪਣੇ ਆਪ ਨੂੰ। ਨੀ ਚੇਲਿਆਂ ਕਦੇ ਕੋਲ ਆਪ ਤੁਰੀ ਫਿਰਦੀ ਆ, ਬਦਨਾਮ ਸਾਨੂੰ ਕਰਨ ਲੱਗੀ ਉਹ ਆ ਇਹ। ਪਤਾ ਹੀ ਆ ਸਾਨੂੰ ਤੇਰਾ, ਕਿੰਨੀ ਕੁ ਤੂੰ ਦੂਸਰੀ ਆ, ਚੰਗੀ ਬਣਦੀ ਆ ਹੁਣ ਆਪਣੇ ਆਪ ਨੂੰ। ਹੋਰ ਵੇਖਾਂ ਕਿਹੜੇ ਕੰਮ ਕਹਿੰਦੀ ਇਹ।
ਜਾ ਆਈ ਆ ਮੈਂ ਬਾਬੇ ਕੋਲ ਨੂੰ। ਹੁਣ ਦੱਸਦੀ ਇਹਨੂੰ ਕਿੱਦਾਂ ਜ਼ਬਾਨ ਕੱਢੀ ਦੀ ਹੁੰਦੀ ਆ। ਦੱਸਤਾ ਮੈਨੂੰ ਬਾਬੇ ਨੇ ਕਿਹੜੀ ਗੱਲ ਵਾ। ਹੁਣ ਐ ਨੀ ਇੱਥੇ ਕਲੈਣੀ ਛਿੱਟਾ ਦਿੰਨੀ ਆ ਮੈਂ ਘੋਲ ਕੇ ਪਾਣੀ ਦੇ ਵਿੱਚ। ਹੂੰ ਹੈ ਨੀ ਇੱਥੇ ਕਲੈਣੀ ਜਿਹੀ। ਹੁਣ ਦੇਖ ਕਿੱਦਾਂ ਜ਼ਬਾਨ ਕੱਢਦੀ ਮੇਰੇ ਮੂਹਰੇ। ਇਹਨੂੰ ਮੈਂ ਦੱਸੂਗੀ ਨਾ ਕਿੱਦਾਂ।
ਨਹੀਂ ਆਹ ਛਿੱਟੇ ਜੇ ਕਾਹਦੇ ਪਏ ਆ? ਆ ਵੀ ਇੱਧਰ ਛਿੱਟੇ ਪਏ ਆ। ਆ ਪਹਿਲਾਂ ਤਾਂ ਹੈ ਨਹੀਂ ਸੀ ਇੱਥੇ। ਹੈਗਾ ਵੀ ਅੱਜ ਜੇਠਾ ਮੰਗਲਵਾਰ ਆ। ਇਹ ਕਿੱਦਾਂ ਆ ਗਿਆ ਪਾਣੀ ਇੱਥੇ? ਛਿੱਟੇ ਪਏ ਆ, ਆ ਇੱਧਰ ਵੀ ਪਏ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ ਇਹ ਕਿੱਥੋਂ ਆਏ ਆ ਛਿੱਟੇ। ਇਹ ਤਾਂ ਮੈਨੂੰ ਲੱਗਦਾ ਅੱਜ ਕਿਤੇ ਉਹ ਲਿਆ ਕੇ ਨਾ ਇਹਨੇ ਪਾਣੀ ਪੂਣੀ ਕਿਸੇ ਬਾਬੇ ਕੋਲੋਂ ਕਰਾ ਕੇ ਛਿੱਟਾ ਦਿੱਤਾ ਲੱਗਦਾ। ਪਤਾ ਨੀ ਕਾਹਦੇ ਛਿੱਟੇ ਆ ਪਏ ਉਹ, ਤਾਂ ਸਮਝ ਨਹੀਂ ਲੱਗਦੀ।
ਕੀ ਦੇਖਦੀ ਆ ਥੱਲੇ?
ਉਹ ਦੇਖਦੀ ਆ ਦੀਦੀ, ਮੈਂ ਕਿਹਾ ਪਾਣੀ ਜਿਹਾ ਛਿੱਟੇ ਪਤਾ ਨੀ ਕਿੱਥੋਂ ਪਏ ਆ, ਅੱਜ ਤਾਂ ਹੈਗਾ ਵੀ ਜੇਠਾ ਮੰਗਲਵਾਰ ਆ।
ਅੱਛਾ, ਨਹੀਂ ਉਦਾਂ ਨੀ ਪੈ ਸਕਦੇ ਛਿੱਟੇ।
ਆਹੋ, ਉੱਦਾਂ ਦੱਸ ਕਿੱਥੋਂ ਆਣੇ ਆ ਇੱਥੇ? ਪਹਿਲਾਂ ਤਾਂ ਬੜਾ ਸੋਹਣਾ।
ਦੱਸਤਾ ਮੈਨੂੰ ਬਾਬੇ ਨੇ ਸਾਰੀਆਂ ਤੁਹਾਡੀਆਂ ਕਰਤੂਤਾਂ। ਤੂੰ ਤਾਂ ਤੇਰੀ ਮਾਂ ਤੇਰਾ ਪੇਲ ਜਾਂਦੇ ਬਾਬੇ ਕੋਲ ਨੂੰ ਸਾਰੇ ਇਹਨਾਂ।
ਨਹੀਂ ਕਿਹੜੇ ਬਾਬੇ ਕੋਲ, ਕਿਹੜੇ ਕੰਜਰ ਬਾਬੇ ਕੋਲ ਜਾਂਦੇ? ਨਾਲੇ ਮੇਰੀ ਮਾਂ ਤੇ ਨਹੀਂ ਜਾਣਾ ਹੋਊਗਾ।
ਤੂੰ ਜਾਂਦੀ ਆ, ਤੇਰੀ ਮਾਂ ਜਾਂਦੀ ਆ।
ਖਬਰਦਾਰ ਜੇ ਮੇਰੀ ਮਾਂ ਤੇ ਗਏ ਤਾਂ ਤੁਸੀਂ।
ਜ਼ਬਾਨ ਲੜਾਵਾ ਤੈਨੂੰ ਮੈਂ?
ਕੀ ਗੱਲ ਐ ਐਵੇਂ ਕਹਿਣਾ ਤੁਸੀਂ ਦੇਖ ਲਓ, ਮਾਂ ਤੇ ਜਾਂਦੇ ਰਹਿੰਦੇ ਆ ਐਵੇਂ।
ਜ਼ਬਾਨ ਲੜ ਤੂੰ
ਨਹੀਂ ਖਬਰਦਾਰ ਦੀਦੀ, ਮੇਰੀ ਮਾਂ ਤੇ ਨਹੀਂ ਤੁਸੀਂ ਜਾਣਾ ਹੋਊਗਾ, ਮੈਂ ਤੁਹਾਨੂੰ ਬਹੁਤ ਵਾਰੀ ਦੇਖ ਲਿਆ।
ਤੇ ਤੁਸੀਂ ਕਿਹੜੇ ਬਾਬੇ ਕੋਲ ਜਾ ਜਾ ਕੇ ਪੁੱਠੇ ਕੰਮ ਕਰਾਉਂਦੀਆਂ ਹੈ?
ਅਸੀਂ ਨਹੀਂ ਕੋਈ ਵੀ ਪੁੱਠੇ ਕੰਮ ਕਰਦੇ। ਖਬਰਦਾਰ ਮੇਰੀ ਮਾਂ ਤੇ ਗਏ ਆ ਤਾਂ ਤੁਸੀਂ ਦੁਬਾਰਾ।
ਆ ਉਂਗਲ ਤੂੰ ਮੇਰੇ ਵੱਲੋਂ ਕਿੱਦਾਂ ਕਰਦੀ ਆ? ਦੱਸਾਂ ਤੈਨੂੰ ਇੱਕ ਇੱਥੇ ਬੜੀ ਆ ਮੈਂ।
ਉਂਗਲੀ ਮੈਂ ਏਦਾਂ ਕਰਦੀ ਆ, ਬੜੀ ਆ ਫੇਰ ਹੋਈ ਜਾਵੇ ਬੜੀ ਹੈ ਨੀ ਕੀ ਆ, ਮੈਂ ਹੱਥ ਨਹੀਂ ਲਾਉਣਾ ਹੋਊਗਾ ਮੈਨੂੰ, ਤੁਸੀਂ ਬਹੁਤ ਚੱਕ ਹੋਏ ਹੋ ਜਿਹੜੇ।
ਬੋਲ ਫਿਰ ਕਿੱਦਾਂ ਬੋਲਦੀ ਆ ਤੂੰ? ਦੱਸਾਂ ਤੈਨੂੰ ਕਿੱਦਾਂ ਹੱਥ ਕਿੱਦਾਂ ਚੱਕਿਆ ਤੂੰ ਮੇਰੇ? ਤੂੰ ਉਂਗਲੀ ਮੇਰੇ ਵੱਲੋਂ ਕਿੱਦਾਂ ਚੱਕੀ ਆ?
ਨਹੀਂ ਤੁਸੀਂ ਜਿੱਦਾਂ ਮੇਰੀ ਮਾਂ ਤੇ ਬਾਰ-ਬਾਰ ਜਾਂਦੇ ਰਹਿੰਦੇ ਆ, ਮੇਰੀ ਮਾਂ ਤੇ ਨਹੀਂ ਜਾਣਾ ਹੋਊਗਾ ਤੁਹਾਨੂੰ, ਮੈਂ ਇੱਕ ਵਾਰੀ ਦੱਸ ਦਿੱਤਾ ਕਰਨੀ ਆ ਮੈਂ ਉਂਗਲੀ।
ਹੈ ਤੇ ਜਾਣਾ ਨਹੀਂ? ਉਂਗਲੀ ਥੱਲੇ ਕਰ ਤੂੰ। ਦੱਸਾਂ ਤੈਨੂੰ ਤੇ ਉਂਗਲੀ ਮਰਵਾ ਕੇ ਰੱਖਦਾ ਤੇਰੀ ਮੈਂ।
ਹਾਂ, ਮੇਰੀ ਮਾਂ ਤੇ ਨਹੀਂ ਜਾਣਾ ਹੋਊਗਾ। ਕੋਈ ਕੀ ਗੱਲ ਆ, ਬਹਿ ਜਾ ਆਰਾਮ ਨਾਲ, ਨਹੀਂ ਫਿਰ ਖਾ ਕੇ ਜਾਉਂਗੇ ਮੇਰੇ ਕੋਲੋਂ, ਫੇਰ ਕਹਿਣਾ ਵੱਡੀ ਦੇ ਮਾਰਦੀ ਆ।
ਚੱਲ ਤੂੰ ਤੂੰ ਜਿਹੜੀ ਚੋਂ।
ਅਮਰਜੀਤ,
ਹਾਂਜੀ।
ਭਾਬੀ ਕਿੱਧਰ ਗਈ?
ਪਤਾ ਨਹੀਂ ਕਿੱਥੇ ਗਈ ਆ, ਪਤਾ ਨਹੀਂ ਮੈਨੂੰ ਤਾਂ, ਮੈਂ ਕਿਹੜਾ ਹੁਣ ਉਹਨੂੰ ਬੁਲਾਉਂਦੀ ਆ, ਕਿੱਥੇ ਗਈ ਆ।
ਹੈਂ? ਅੱਜ ਤਾਂ ਨਹੀਂ ਬੋਲੀ?
ਨਾ ਮੈਂ ਮੂੰਹ ਹੀ ਨਹੀਂ ਲਾਈ ਹੈਗੀ, ਮੈਂ ਬੁਲਾਉਂਦੀ ਨਹੀਂ ਹੈਗੀ ਹੁਣ।
ਦੱਸ,
ਮੈਂ ਕੀ ਬੁਲਾਉਣਾ ਏਦਾਂ ਦੀ, ਮੇਰੀ ਤਾਂ ਧੌਣ ਤੋੜ ਦੇਣੀ ਸੀ ਉੱਦਣ, ਵਾਲ ਮੇਰੇ ਪੱਟ ਦਿੱਤੇ ਇਹਨੇ। ਪਤਾ ਨਹੀਂ ਇਹਦਾ ਕੀ ਦਿਮਾਗ ਖਰਾਬ ਹੋਇਆ ਆ।
ਪਤਾ ਨੀ ਕਿਤੇ ਗਈ ਹੋਣੀ।
ਬਾਬਿਆਂ ਕੋਲੇ ਗਈ ਹੋਣੀ ਅੱਜ ਫੇਰ, ਹੋਰ ਉਹਨੇ ਕਿੱਥੇ ਜਾਣਾ ਹੈ?
ਦੱਸ ਕਿਹੜੇ ਪਾਸੇ ਨੂੰ ਤੁਰ ਪਈ?
ਹੋਰ ਕੀ ਕਰੀਏ ਆਪਾਂ? ਮੇਰੀ ਗੱਲ ਸੁਣੋ, ਤੁਸੀਂ ਵੀ ਕਿਸੇ ਬਾਬੇ ਨੂੰ ਪੁੱਛ ਕੇ ਦੇਖ ਲਓ।
ਨਾ ਉਹ ਬਹਿ ਜਾ ਆਰਾਮ ਨਾਲ। ਸਾਡੇ ਕਦੇ ਮਾਤਾ ਨਹੀਂ, ਸਾਡੇ ਕੋਈ ਬਾਪੂ ਨਹੀਂ ਕਦੇ ਗਿਆ ਇਦਾਂ ਦੇ ਕੰਮ ਕੀਤੇ। ਤੂੰ ਕਿਹੜੇ ਚੱਕਰਾਂ 'ਚ ਪਈ ਹੋ? ਹੋਰ ਨਾ ਕੁਛ ਕਹਿ ਦੀ ਕਿਤੇ ਬਾਬਿਆਂ ਕੋਲ ਜਾਈ।
ਨਹੀਂ ਫੇਰ ਹੁਣ ਉਹ ਤਾਂ ਅਗਲੀ ਤਾਂ ਦੂਸਰਾ ਕਰਦੀ ਆ, ਕਹਿੰਦੀ ਜੁਦੇ ਹੋਵੋ ਤੁਸੀਂ।
ਗੱਲ ਸੁਣ ਮੇਰੀ, ਇਹ ਕਿਹੜੀ ਗੁਆਂਢਣ ਕੋਲ ਜਾਂਦੀ ਹੈ ਇਹ?
ਹੂੰ। ਆਹੀ ਜਾਂਦੀ ਆ ਨਾਲ ਦੀ ਗੁਆਂਢਣ ਆ ਜਿਹੜੀ, ਉਹਦੇ ਹੀ ਮਗਰ ਲੱਗੀ ਆ ਹੁਣ, ਉਹੀ ਜਾਂਦੀ ਬਾਬਿਆਂ ਬੂਬਿਆਂ ਕੋਲ, ਉਹਨੇ ਹੀ ਮਗਰ ਲਾਈ ਆ ਇਹ।
ਦੱਸ।
ਉਹਨੇ ਪੱਟਣਾ ਆਪਣਾ ਘਰ ਜਦੋਂ ਹੀ ਪੱਟਣਾ, ਦੇਖ ਲਈ।
ਉਹ ਅਸੀਂ ਤਾਂ ਕਹਿੰਦੇ ਸੀਗੇ ਚੱਲ ਵੀ ਰਲ ਮਿਲ ਕੇ ਦੋਵੇਂ ਭਰਾ, ਆਹ ਮਕਾਨ ਬਣ ਗਿਆ, ਇੱਕ ਹੋਰ ਬਣ ਜਾਂਦਾ, ਸਾਡਾ ਵੀ ਬਣ ਜਾਂਦਾ। ਪਰ ਇਹਨੇ ਇਕੱਠ ਰਹਿਣੇ ਨਹੀਂ ਦੇਣਾ ਲੱਗਦਾ ਮੈਨੂੰ।
ਆਹੋ। ਆ ਫਿਰ ਮੈਂ ਥੋੜੀ ਹੁਣ ਕਹਿੰਦੀ ਆ ਜੁਦੇ ਹੁਣ, ਉਹੀ ਕਹਿੰਦੀ ਆ।
ਬਹੁਤ ਔਖਾ ਯਾਰ ਏਦਾਂ।
ਨਹੀਂ ਆਪਣੇ ਤਾਂ ਹੁਣ ਉਹਨੇ ਨਿਆਣੇ ਪਾਲ ਲਏ ਆ, ਵੱਡੇ ਵੱਡੇ ਹੋ ਗਏ।
ਉਹ ਬਹਿ ਜਾ ਆਰਾਮ ਨਾਲ, ਉਹ ਵੀ ਤਾਂ ਆਪਣੇ ਹੀ ਆ ਨਿਆਣੇ, ਉਹ ਕਿਹਦੇ ਆ?
ਨਹੀਂ ਆਪਣੇ ਤਾਂ ਹੈਗੇ ਆ, ਫਿਰ ਹੁਣ ਇਹ ਥੋੜੀ ਸਮਝਦੀ ਇਹਨਾਂ ਗੱਲਾਂ ਨੂੰ।
ਨਾ ਨਾ, ਕੋਈ ਗੱਲ ਨਹੀਂ।
ਅਸੀਂ ਤਾਂ ਕਹਿੰਦੇ ਵੀ ਚੱਲ ਇਕੱਠ ਵਿੱਚ ਸਾਡੇ ਵੀ ਨਿਆਣੇ ਵੱਡੇ ਹੋ ਜਾਣ, ਸਾਡੇ ਹਜੇ ਛੋਟੇ ਆ, ਪਲ ਜਾਣ।
ਉਹ ਵੀਰੇ ਨੇ ਥੋੜੀ ਸਾਡੇ ਨਾਲ ਕਦੇ ਫਰਕ ਕੀਤਾ।
ਆਹੋ ਉਹਨਾਂ ਨੇ ਤਾਂ ਨਹੀਂ ਕੀਤਾ ਹੈਗਾ, ਪਰ ਇਹਨੇ ਤਾਂ ਹੁਣ ਕੋਈ ਕਸਰ ਨਹੀਂ ਛੱਡੀ ਹੈਗੀ।
ਫੇਰ ਗੱਲ ਸੁਣ, ਤੂੰ ਪੁੱਛ ਕੇ ਦੇਖ ਲੈ ਆਪਣੇ ਉਧਰ।
ਔਰ ਰੱਬ ਦੇ ਵਾਸਤੇ ਆ ਛੱਡ ਪਰੇ, ਸਾਡੇ ਤਾਂ ਆਪ ਨੀ ਉਹ ਕਿਤੇ ਜਾਂਦੇ, ਉਹਨੀ ਤਾਂ ਆਪ ਮੇਰੇ ਜੁੱਤੀਆਂ ਮਾਰਨੀਆਂ, ਕਹਿਣਾ ਅਸੀਂ ਤਾਂ ਕਿਤੇ ਇੱਦਾਂ ਦੇ ਕੰਮ ਕੀਤੇ ਨੀ, ਤੂੰ ਸਾਨੂੰ ਕਿਹੜੇ ਕੰਮਾਂ 'ਚ ਲੱਗੀ ਹੋ ਆਪਾਂ।
ਬਹੁਤ ਔਖੇ ਹੋਏ ਯਾਰ।
ਕੀ ਕਰੀਏ ਹੁਣ?
ਰੋਜ਼ ਇਹ ਕਲੇਸ਼ ਸਾਲਾ ਚੰਗਾ ਨਹੀਂ ਲੱਗਦਾ, ਲੋਕਾਂ ਨੇ ਕਹਿਣਾ ਦੋਵੇਂ ਭਰਾ ਬਹਿੰਦੇ ਨਹੀਂ ਰਲ ਕੇ। ਗੁਆਂਢਣ ਚੰਗੀ ਹੈ ਜਿਹੜੀ ਇਹਨੂੰ ਚੱਕ ਦਿੰਦੀ ਆ।
ਇਹ ਲੱਗੀ ਉਹ ਲੋਕਾਂ ਦੇ ਮਗਰ, ਤਾਂ ਕਰਕੇ ਏਦਾਂ ਕਰਦੀ ਹੈ ਇਹ ਹੁਣ।
ਮੁੰਡਾ ਜਿਹੜਾ ਮੇਰੇ ਨਾਲ ਕੰਮ ਕਰਦਾ ਵੀਰਾ, ਉਹਨੂੰ ਪੁੱਛ ਕੇ ਦੇਖਾਂ,
ਹੂੰ। ਆਹੋ, ਤੁਸੀਂ ਉਹਨਾਂ ਗੱਲ ਕਰਕੇ ਦੇਖੋ ਤਾਂ।
ਉਹਦੇ ਨਾਲ ਗੱਲ ਕਰਕੇ ਦੇਖਦਾ ਵੀ ਜੇ ਕਿਤੇ ਉਹ ਜਾਂਦਾ ਜੁੰਦਾ ਜਾਂ ਉਹਨੂੰ ਪਤਾ ਹੋਵੇ ਕਿਤੇ।
ਆਹੋ, ਕੋਈ ਜੇ ਕਹਿੰਦੇ ਹੁੰਦੇ ਕਿਸੇ ਨੂੰ ਦੱਸੀਏ ਤਾਂ ਕੋਈ ਚੰਗੀ ਸਲਾਹ ਅਗਲਾ ਦੇ ਹੀ ਦਿੰਦਾ ਆ।
ਆਹੋ, ਜੇ ਦੁੱਖ ਕਿਸੇ ਨੂੰ ਦੱਸਾਂਗੇ ਮਾੜਾ ਮੋਟਾ ਦੱਸੂਗਾ ਕੋਈ ਹੱਲ।
ਆਹੋ, ਕੋਈ ਹੱਲ ਤਾਂ ਨਿਕਲੂਗਾ।
ਇਦਾਂ ਦੇ ਕੰਮਾਂ ਨੂੰ ਠੀਕ ਆ ਉਹ, ਕੋਈ ਨਾ ਕੋਈ ਸਲਾਹ ਦਊਗਾ।
ਦੇਖ ਲਓ। ਆਹੋ, ਚੰਗੀ ਸਲਾਹ ਹੀ ਦਊਂਗਾ, ਦੇਖੋ ਤੁਸੀਂ ਗੱਲ ਕਰਕੇ।
ਜਾ ਕੇ ਆਵਾਂ ਮੈਂ ਉਹਦੇ ਕੋਲ?
ਆਹੋ, ਦੇਖ ਆਓ ਤੁਸੀਂ, ਅੱਧਾ ਤਾਂ ਫਿਰ ਔਖਾ ਆ ਇਹ ਤਾਂ ਬਹੁਤ। ਮੈਂ ਚਾਹ ਬਣਾਵਾਂ ਘੁੱਟ ਫਿਰ?
ਨਹੀਂ ਨਹੀਂ, ਚਾਹ ਤੂੰ ਰਹਿਣ ਦੇ, ਚਾਹ ਫੇਰ ਦੇਖੂੰਗਾ, ਤੂੰ ਪਾਣੀ ਦਾ ਘੁੱਟ ਲਿਆ ਕੇ ਦੇ ਮੈਨੂੰ, ਮੈਂ ਜਾ ਕੇ ਆਉਣਾ।
ਹੂੰ। ਠੀਕ ਆ।
ਫੋਨ ਕਰਕੇ ਦੇਖਦਾ ਮੈਂ, ਦੇਖਾਂ ਫੋਨ ਕਰਕੇ,
ਆਹੋ, ਦੇਖ ਲਓ ਉਹਨੂੰ ਫੋਨ ਕਰਕੇ। ਦੇਖ ਲਓ।
ਕਰਾਂ ਫੋਨ। ਹੈਲੋ ਬਲਬੀਰ ਸਿੰਘ, ਕਿੱਦਾਂ ਹਾਲ?
ਹੈਲੋ, ਵਧੀਆ ਵਧੀਆ। ਹਰਜੀਤ ਸਿੰਘ, ਕਿੱਦਾਂ ਹਾਲ?
ਠੀਕ ਆ। ਉਹ ਯਾਰ ਤੇਰੇ ਨਾਲ ਇੱਕ ਗੱਲ ਕਰਨੀ ਸੀ, ਉਹ ਘਰ ਪਰਿਵਾਰ ਦੀ ਉਹ ਗੱਲ ਕਰਨੀ ਸੀਗੀ।
ਪਰਿਵਾਰ ਕਿੱਦਾਂ, ਘਰ ਪਰਿਵਾਰ? ਹਾਂ, ਕਿਆ?
ਉਹ ਯਾਰ ਘਰ ਭਾਬੀ ਇਹਦੇ ਨਾਲ ਲੜ ਲੁੜ ਪੈਂਦੀ, ਆਪਸ ਵਿੱਚ ਹੀ ਕਲੇਸ਼ ਬਹੁਤ ਕਰਦੀਆਂ।
ਅੱਛਾ,
ਮੈਂ ਤੈਨੂੰ ਪੁੱਛਦਾ ਸੀ, ਮੈਂ ਕਿਹਾ ਪੁ- ਪਤਾ ਕਰ ਯਾਰ, ਜੇ ਕੋਈ ਹੈਗਾ ਤਾਂ ਪੁੱਛ ਦੱਸ ਕਰਕੇ ਕਿਉਂ ਇਦਾਂ ਹੁੰਦੀ, ਘਰ ਦੇ ਵਿੱਚ ਕਲੇਸ਼ ਕਿਉਂ ਚੱਲਦਾ।
ਉਹ ਗੱਲ ਸੁਣ ਮੇਰੀ, ਤੁਹਾਡਾ ਯਾਰ ਇੰਨਾ ਸੁਭਾਅ ਸੀ ਆਪਸ ਵਿੱਚ ਹੀ ਭੈਣਾਂ ਭਰਾਵਾਂ ਦਾ ਬੜਾ ਵਧੀਆ ਹੈ।
ਯਾਰ ਹੈਗਾ ਤਾਂ ਸੀਗਾ, ਭਰਾ ਤਾਂ ਠੀਕ ਆ, ਹੁਣ ਭਰਜਾਈ ਆਪਸ ਵਿੱਚ ਹੀ ਇਹਨਾਂ ਦੀ, ਇਹਨੂੰ ਮੈਂ ਕਈ ਵਾਰੀ ਸਮਝਾਇਆ ਤੂੰ ਨਾ ਬੋਲਿਆ ਕਰ, ਇਹ ਕਹਿੰਦੀ ਮੈਂ ਬੋਲਦੀ ਨਹੀਂ ਹੈਗੀ, ਤਾਂ ਫਿਰ ਵੀ ਬੋਲ ਪੈਂਦੀ ਆ।
ਅੱਛਾ,
ਦੇਖ ਫੇ ਕਿ ਹੂੰ
ਤੂੰ ਐਦਾਂ ਕਰ, ਉਹ ਭਰਾਵਾ ਐਵੇਂ ਬਾਬਿਆਂ ਬੂਬਿਆਂ ਵਾਲੇ ਚੱਕਰ 'ਚ ਨਹੀਂ ਪਈਦਾ। ਤੂੰ ਵਿਹਲਾ ਹੋ ਗਿਆ ਆ, ਮੇਰੇ ਨਾਲ ਫਿਰ ਬਹਿ ਕੇ ਕਰਾਂਗੇ ਗੱਲ। ਮੈਂ ਵੀ ਮਾੜਾ ਜਿਹਾ ਬਿਜ਼ੀ ਆ। ਤੂੰ ਆ ਜਾ ਟਾਈਮ ਕੱਢ ਕੇ, ਫਿਰ ਦੇਖਦੇ ਆ।
ਅੱਛਾ, ਚੱਲ ਠੀਕ ਆ, ਕਦੋਂ ਕੰਮ ਆ?
ਜਦ ਮਰਜ਼ੀ ਆ ਜੀ ਟਾਈਮ ਕੱਢ ਕੇ।
ਚੱਲ ਠੀਕ ਆ, ਫਿਰ ਮੈਂ ਆਉਣਾ ਅੱਧੇ ਪੌਣੇ ਘੰਟੇ ਤਾਈਂ।
ਠੀਕ ਹੈ।
ਓਕੇ।
ਹੂੰ।
ਹਮ।
ਭਾਬੀ, ਕਿੱਧਰੋਂ ਆਈ ਆ ਤੂੰ?
ਹਾਂ, ਤੈਨੂੰ ਕੀ, ਜਿੱਥੋਂ ਮਰਜ਼ੀ ਆਵਾਂ ਮੈਂ, ਤੁਹਾਨੂੰ ਕੀ ਮਤਲਬ?
ਲੈ ਦੱਸ,
ਮੈਂ ਤੂੰ ਕੌਣ ਹੁੰਦਾ ਮੈਨੂੰ ਪੁੱਛਣ ਵਾਲਾ? ਮੈਂ ਆਈ ਆ, ਮੈਨੂੰ ਸੌ ਕੰਮ ਹੁੰਦੇ ਆ ਬਾਹਰ।
ਉਹ ਦੱਸ ਕੀ ਗੱਲ, ਮੈਂ ਪੁੱਛ ਨਹੀਂ ਸਕਦਾ?
ਨਹੀਂ, ਤੂੰ ਨਹੀਂ ਪੁੱਛ ਸਕਦਾ। ਤੂੰ ਵੀ ਉਹਦੇ ਮਗਰ ਲੱਗਾ ਆ, ਤੂੰ ਬਹਿ ਜਾਊਂਗੀ, ਮਗਰ ਲੱਗਾ ਓਏ।
ਉਹ ਚੱਲ ਬਹਿ ਜਾ ਤੂੰ, ਐਵੇਂ ਗੁੱਸਾ ਗੁੱਸੇ ਤੇ ਹਰ ਵੇਲੇ ਰਹਿੰਦੀ।
ਨਹੀਂ, ਇੰਨਾ ਮੇਰੇ ਨਾਲ ਲੜਦੀ, ਤੂੰ ਉਹਨੂੰ ਕਦੀ ਪੁੱਛਿਆ? ਤੂੰ ਕਾਹਦੇ ਲੜਦੀ ਆ? ਬੜੀ ਆ ਤਾਂ ਮੈਂ ਬੋਲਣ ਦਾ ਉਹਨੂੰ ਨੀ ਚੱਜ ਹੈਗਾ ਕੋਈ।
ਉਹ ਜੇ ਤੈਨੂੰ ਵਾਧੂ ਕਹੂਗੀ ਨਾ, ਉਹਦੇ ਮੈਂ ਗਿੱਟੇ ਭੰਨ ਦਊਂਗਾ।
ਵਾਧੂ ਕਹੂਗੀ।
ਅੱਛਾ,
ਹੁਣ ਰਹਿ ਕੇ ਗਿਆ ਕੋਈ ਸਾਡਾ ਹੁਣ ਲਿੰਕ ਨਹੀਂ ਰਹਿ ਗਿਆ। ਨਾਲੇ ਜੁਦੀ ਹੋਣ ਨੂੰ ਫਿਰਦੀ, ਜੁਦੀ ਕਰਦੇ ਉਹਨੂੰ ਤੂੰ। ਹਾਂ, ਬਥੇਰੀਆਂ ਵਿੱਚ ਪੱਕ ਗਈਆਂ ਤੁਹਾਡੀਆਂ ਰੋਟੀਆਂ, ਖਾ ਲਈਆਂ ਤੁਹਾਡੀਆਂ ਮੈਂ।
ਉਹਦੀ ਕੀ ਤਾਕਤ ਆ ਜੁਦੀ ਹੋਣ, ਉਹਦੀ ਕੀ ਤਾਕਤ ਆ ਜੁਦੀ ਹੋਣ ਨੂੰ ਕਹੇ ਉਹ?
ਪੁੱਛ ਲੈ ਉਹਨੂੰ।
ਮਾਰ ਮਾਰ ਡਾਂਗਾ ਸਿਰ ਨਾ ਪੱਧਰ ਕਰ ਦੇਣਾ ਉਹਦਾ।
ਡਾਂਗਾ ਮਾਰੂ, ਤੂੰ ਹੈ ਇੰਨੇ ਜੋਗਾ ਹੁੰਦਾ ਤਾਂ ਸੁਧਰੀਆ ਵੀ ਹੁੰਦੀ ਉਹਨੂੰ।
ਤੈਨੂੰ ਫਾਲਤੂ ਉਹ ਕਹਿੰਦੀ, ਮੈਨੂੰ ਦੱਸ ਪਹਿਲਾਂ।
ਆਹੋ, ਬਥੇਰਾ ਬੋਲਦੀ ਆ, ਤੈਨੂੰ ਕੀ ਪਤਾ? ਆਪ ਤਾਂ ਤੂੰ ਸਵੇਰ ਨੂੰ ਕੰਮ ਤੇ ਚਲ ਜਾਂਦਾ ਆ। ਆਹ
ਉਹ ਤੇਰੇ ਦਾ ਮੋਹਰੇ ਕੁਛ ਵੀ ਨਹੀਂ ਗਈ ਉਹ।
ਨਾ ਦੱਸੂਗੀ ਤੈਨੂੰ ਫੇਰ ਮੈਂ ਕਿੱਦਾਂ ਬੋਲਦੀ ਆ ਉਹ।
ਜਾ ਦੱਸੂਗੀ ਤੂੰ।
ਤੂੰ ਕਿਹੜਾ ਮੈਂ ਸਾਡੀ ਸੁਣਨੀ ਆ, ਉਹਦੀ ਸੁਣਨੀ ਆ ਤੂੰ।
ਇੰਨਾ ਗੁੱਸਾ ਕਾਹਦੇ ਕਰੀ ਜਾਨੀ ਤੂੰ?
ਕਰਨਾ ਆ, ਦੁਖੀ ਕੀਤਾ ਪਿਆ ਤੁਸੀਂ ਮੈਨੂੰ।
ਦੁਖੀ ਤੈਨੂੰ ਦੁਖੀ ਕਾਹਦਾ ਤੈਨੂੰ ਦੁਖੀ ਕੀਤਾ ਦੱਸ ਅਸੀਂ?
ਲੈ ਮੈਂ ਕਿੱਦਾਂ ਬੋਲਦੀ ਆ, ਮੈਨੂੰ ਕਦੀ ਨਹੀਂ ਸੀ ਏਦਾਂ ਮੇਰੇ ਨਾਲ ਬੋਲੀ ਉਹ, ਜਿੱਦਾਂ ਹੁਣ ਮੇਰੇ ਸਾਹਮਣੇ ਬੋਲਦੀ ਆ। ਤੇਰਾ ਵੀ ਦਿਲ ਕਰਦਾ ਜੁਦੀ ਹੋਣ ਨੂੰ, ਤੂੰ ਵੀ ਜੁਦਾ ਹੋ ਜਾ ਉਹਦੇ ਨਾਲ।
ਮੈਂ ਦੱਸ ਮੇਰਾ ਕਾਹਨੂੰ ਕਰਦਾ ਜੁਦੇ ਹੋਣ ਨੂੰ?
ਹਾਂ, ਬਥੇਰਾ ਚਿਰ ਪੱਕੀਆਂ ਖਾ ਲਈਆਂ ਤੁਹਾਡੀਆਂ। ਕੋਈ ਨੀ ਪਕਾ ਲਿਆ ਕਰੂੰਗੀ, ਮੇਰੇ ਤੋਂ ਕਿਤੇ ਰੋਟੀਆਂ ਨਾ ਪੱਕਿਆ ਕਰੂੰਗੀਆਂ ਚਾਰ।
ਉਹ ਘਰ ਦੇ ਵਿੱਚ ਸੰਤੋਖ ਜਿੰਨਾ ਵਧੀਆ ਹੁੰਦਾ, ਸੰਤੋਖ ਸੰਤੋਖੇ ਹੁੰਦਾ ਆ।
ਹਾਂ,
ਅੱਛਾ, ਲੜਾਈ ਦੇ ਨਾਲ ਕੀ ਆ, ਇੱਧਰ ਇੱਕ ਉੱਧਰ ਚੱਲ ਗਿਆ, ਇੱਕ ਉੱਧਰ ਚੱਲ ਗਿਆ।
ਕੋਈ ਨੀ ਬਥੇਰਾ ਰੱਖੇ, ਕਦੀ ਨਾ ਸੀ ਲੜੀ ਹੈਗੀ। ਆ ਮਹੀਨਾ ਕੁ ਹੋ ਗਿਆ, ਉਹਨੇ ਅੱਤ ਚੱਕੀ ਪਈ ਆ ਲੜਾਈ ਦੀ, ਅੱਤ ਚੱਕੀ ਪਈ ਆ ਉਹਨੇ। ਧੂੰਆਂ ਬਣਿਆ ਆ, ਤੇਰੇ ਵੀ ਲੱਗਦਾ ਮੈਨੂੰ ਸਿਰ ਦੇ ਵਿੱਚ ਕੁਛ ਪਾਇਆ ਆ ਉਹਨੇ।
ਅੱਛਾ, ਮੇਰੇ ਸਿਰ 'ਚ ਕੀ ਪਾਤਾ ਉਹਨੇ?
ਆਹੋ। ਹਾਂ, ਕਿਹੜੀਆਂ ਮੈਨੂੰ ਤੂੰ ਮਸ਼ਕਰੀਆਂ ਕਰਦਾ ਫਿਰਦਾ ਆ? ਹੈਂ, ਸਿਰ ਪਾਇਆ ਆ।
ਬੱਬੇ ਤੂੰ ਕਹਿੰਦੀ ਸਿਰ ਪਾਇਆ, ਮੈਂ ਸਿਰ 'ਚ ਦੇਖਦਾ ਸੀ ਕਿ ਸਿਰ 'ਚ ਕੀ ਆ।
ਆ ਫੇਰ ਤੂੰ ਉਹਦੀ ਬੋਲੀ ਬੋਲਦਾ ਆ।
ਉਹ ਨਹੀਂ ਬੋਲਦਾ ਬਸ
ਕਦੇ ਤੂੰ ਕੰਨ ਵਿੱਚ ਪਾਇਆ ਨਹੀਂ ਸੀ ਰੜ ਕੇ ਹੈਗਾ। ਹਾਂ, ਲੜੀ ਜਾਵੋ ਤਾਂ ਕੀ ਹੋਇਆ, ਜੁਦੇ ਹੋਣ ਨੂੰ ਕਹਿੰਦੀ ਤੈਨੂੰ ਜੁਦਾ ਹੋ ਜਾ ਤੂੰ ਵੀ, ਕੋਈ ਗੱਲ ਨਹੀਂ।
ਐਵੇਂ ਕਹਿੰਦੀ ਜਦੋਂ ਹੁਣ ਨੂੰ ਕਿੱਦਾਂ ਹੋ ਜੂਗੀ ਜੁਦੀ?
ਹਾਂ, ਪੁੱਛ ਲਈ ਉਹਨੂੰ ਕੀ ਕਹਿੰਦੀ ਆ। ਇੱਕ ਦਿਨ ਤਾਂ ਆਪੇ ਹੀ ਆ ਗਈ, ਚੰਗਾ ਇੱਥੇ ਲਾਲ ਲੜਾਈਆ ਹੋਇਆ, ਮੈਂ ਵੀ ਫੇਰ ਫੜ ਲਈ। ਹਾਂ, ਮੈਂ ਕਿਤੇ ਮੂਹਰੇ ਬੋਲਣ।
ਹਾਂ, ਮੈਨੂੰ ਪਤਾ ਲੱਗ ਗਿਆ।
ਆਹੋ ਫਿਰ। ਹਾਂ, ਇਹ ਥੋੜੀ ਆ ਛੋਟੀ ਆ ਤਾਂ। ਬਿੱਟੂ, ਜੇ ਤੇਰਾ ਦਿਲ ਕਰਦਾ ਜੁਦੇ ਹੋਣ ਨੂੰ ਹੋ ਜਾਵੋ। ਅੱਛਾ।
ਉਹ ਸਾਡਾ ਨਹੀਂ ਕਰਦਾ ਜਦ ਜੁਦੇ ਹੋਣ ਨੂੰ ਵੇਲਾ ਨਾ ਤੁਹਾਨੂੰ ਅਸੀਂ ਜੁਦੇ ਕਰਕੇ ਰਾਜੀ, ਨਾ ਮੈਂ ਆਪ ਜੁਦੇ ਹੋਣ ਨੂੰ ਰਾਜੀ ਹਾਂ।
ਆਹੋ,
ਠੀਕ ਆ,
ਕਰ ਲੂੰਗੀ ਮੈਂ, ਕਰ ਲੂੰਗੀ ਤੇਰੇ ਭਰਾ ਦੇ ਨਾਲ ਵੀ ਮੈਂ ਗੱਲ ਕਰ ਲਊਂਗੀ। ਚੰਗਾ ਤੁਸੀਂ ਚੰਗਾ ਤੁਸੀਂ ਆਪਣਾ ਕੰਮ ਕਰੋ।
ਭਰਾ ਨਾਲ ਮੇਰੀ ਗੱਲ ਹੋ ਗਈ ਆ, ਭਰਾ ਕਹਿੰਦਾ ਸਾਨੂੰ ਨਹੀਂ ਹੈਗਾ ਕੋਈ ਵੀ ਜੁਦੇ ਜੁਦੇ ਹੋਣ ਦੀ ਗੱਲ।
ਆਹ, ਮੈਂ ਚੱਲੀ ਆ, ਕੰਮ ਕਰੋ ਆਪਣਾ ਜਿਹੜਾ ਕਰਦੇ।
ਨਾ ਦੱਸ, ਕਮਾਲ ਹੋ ਗਈ ਯਾਰ ਇਹਨਾਂ ਦੀ।
ਨਹੀਂ, ਮੇਰੀ ਗੱਲ ਸੁਣੋ, ਇਹ ਕਿੱਦਾਂ ਬੋਲਦੀ ਸੀਗੀ ਦੀਦੀ, ਕੀ ਗੱਲ ਹੋਈ?
ਹੂੰ। ਉਹ ਗੱਲ ਅਸਲ ਜਾਣੇ ਇਹਨੂੰ ਪੈ ਗਿਆ ਵਹਿਮ।
ਵਹਿਮ ਵੀ ਆਇਆ ਇਹਨੂੰ ਜ਼ਿਆਦੇ।
ਹਾਂ ਬਈ ਅੱਗੇ ਤੂੰ ਬੋਲਦਾ ਨਹੀਂ ਸੀ, ਹੁਣ ਤੂੰ ਵੀ ਉਹਦੀਆਂ ਕਰਦਾ ਆ।
ਹੂੰ।
ਵੀ ਦੱਸ ਹੁਣ ਜੇ ਵਿਆਹ ਕੇ ਲਿਆਂਦੀ ਉਹਦਾ ਵੀ ਕਹਿਣਾ ਮੰਨਣਾ ਹੀ ਪੈਣਾ ਆ।
ਨਾਲੇ ਮੈਂ ਤਾਂ ਤੁਹਾਡੇ ਸਾਹਮਣੇ ਬੋਲਦੀ ਵੀ ਨਹੀਂ ਹੈਗੀ ਦੀਦੀ ਨੂੰ।
ਨਾ ਨਾ ਤੈਂ ਬੋਲਣਾ ਵੀ ਨਹੀਂਗਾ
ਨਹੀਂ, ਮੈਂ ਨਹੀਂ ਬੋਲਦੀ ਹੈਗੀ।
ਬੜੇ ਆਪਣੇ ਤੋਂ। ਚੱਲ ਠੀਕ ਹੈ ਫਿਰ, ਲੈ ਆਵਾਂ ਮੈਂ।
ਠੀਕ ਆ, ਜਾਇਓ।
ਵੀਰੇ ਕਿੱਦਾਂ ਹਾਲ?
ਉਹ ਬੱਲਾ ਬੱਲਾ, ਹਾਂ ਵੀ ਕਿੱਦਾਂ ਹਾਲ ਚਾਲ ਰਣਜੀਤ ਸਿੰਘ, ਕੀ ਹਾਲ ਆ?
ਹੋਰ ਸਿਹਤਾਂ ਕਿੱਦਾਂ?
ਬਸ ਵਧੀਆ, ਤੂੰ ਸੁਣਾ।
ਵਧੀਆ, ਠੀਕ ਠਾਕ ਆ।
ਹੋਰ ਨਵੀਂ ਤਾਜੀ?
ਨਵੀਂ ਤਾਜੀ ਕਾਹਦੀ ਯਾਰ।
ਉਹ ਮੈਂ ਫੋਨ ਤੇ ਮੇਰੇ ਨਾਲ ਕਲੀਅਰ ਨਹੀਂ ਹੁੰਦੀ ਗੱਲ, ਆਵਾਜ਼ ਹੀ ਆਈ ਜਾਂਦੀ ਜਿਵੇਂ ਮੈਂ ਵੀ ਬਿਜੀ ਸੀਗਾ।
ਅੱਛਾ
ਤੇ ਕੀ ਗੱਲ ਹੋਈ?
ਠੀਕ ਆ। ਉਹ ਯਾਰ ਭਾਬੀ ਨੂੰ ਵਹਿਮ ਪਿਆ ਕੋਈ, ਐਵੇਂ ਹੀ ਮਾੜੀ ਮਾੜੀ ਗੱਲ ਤੋਂ ਲੜਾਈ ਕਰਦੀ ਰਹਿੰਦੀ ਘਰ 'ਚ।
ਸੌਖਿਆ ਘਰ ਬਾਰ ਘਰ 'ਚ ਕੀ ਗੱਲ ਹੋ ਗਈ? ਚੰਗੇ ਭਲੇ ਤੂੰ ਅੱਗੇ ਤਾਂ ਕਦੀ ਗੱਲ ਨਹੀਂ ਕੀਤੀ ਵੀ ਭਾਬੀ ਲੜਦੀ ਆ।
ਉਹਨੇ ਪਹਿਲਾਂ ਤਾਂ ਠੀਕ ਸੀ, ਹੁਣੇ ਪਤਾ ਨਹੀਂ ਕੀ ਗੱਲ, ਹੁਣ ਕਿਸੇ ਗੁਆਂਢਣ ਨੇ ਚੱਕਦਾ, ਕੀ ਗੱਲ ਆ ਕੀ ਨਹੀਂ। ਹੁਣ ਹੱਥੋਂ ਪਾਈ ਵੀ ਹੋ ਹਟੀ ਆ ਉਹਨਾਂ ਭਰਾਵਾ।
ਉਹ ਮੇਰੀ ਗੱਲ ਹੱਥੋਂ ਬਾਈ ਹੋ ਹਟੀ,
ਲਾਹੌਰ ਅਮਰਜੀਤ ਨਾਲ
ਕਮਾਲ ਕਰਤੀ। ਮੇਰੀ ਗੱਲ ਸੁਣ, ਗੱਲ ਸੁਣ, ਉਹ ਕਿਤੇ ਆਂਢੀਆਂ ਗੁਆਂਢੀਆਂ ਦੇ ਚੱਕਰ 'ਚ, ਬਾਬਿਆਂ ਬੁੱਬਿਆਂ ਦੇ ਚੱਕਰ 'ਚ ਤਾਂ ਨਹੀਂ ਹੋ ਗਿਆ ਕੰਮ?
ਉਹ ਕਿਤੇ ਸੱਟ ਨਹੀਂ ਲੱਗ ਗਈ ਉਹਦੇ। ਉਹ ਭਰਾਵਾ ਉਹ ਜਾਂਦੀ ਆ, ਪਤਾ ਨਹੀਂ ਕਿਹਦੇ ਕੋਲ ਜਾਂਦੀ ਆ।
ਵਹਿਮ ਪਾਤਾ ਬਸ ਫੇਰ ਉਹਨੂੰ।
ਬਸ ਉਹਨੂੰ ਵਹਿਮ ਪਿਆ, ਹੋਰ ਨਹੀਂ ਕੋਈ ਵੀ।
ਮਾਰ ਲਿਆ ਯਾਰ ਬਾਬਿਆਂ ਨੇ।
ਹੂੰ, ਦੱਸ ਕੋਈ ਸਕੀਮ ਕਿੱਦਾਂ ਉਹਦਾ ਵਹਿਮ ਤਾਂ ਕੱਢੀਏ ਕਿਸ ਤਰ੍ਹਾਂ ਦੱਸ।
ਉਹ ਮੇਰੀ ਗੱਲ ਸੁਣ, ਹੁਣ ਉਹ ਤਾਂ ਜਾਂਦੀ ਬਾਬਿਆਂ ਕੋਲ, ਚੇਲਿਆਂ ਕੋਲ, ਹੁਣ ਕਿਤੇ ਤੁਸੀਂ ਨਾ ਜਾਣ ਲੱਗ ਪਿਓ, ਲੁੱਟ ਲੁੱਟ ਖਾ ਜਾਣਾ ਚੇਲਿਆਂ ਨੇ ਤੁਹਾਨੂੰ।
ਹੂੰ। ਨਾ ਨਹੀਂ ਨਹੀਂ, ਅਸੀਂ ਨਹੀਂ ਜਾਂਦੇ ਭਰਾਵਾ।
ਉਹ ਵਹਿਮੀ ਬੰਦੇ ਦਾ ਇਲਾਜ ਕ- ਕਰਨ ਦਾ ਇੱਕੋ ਤਰੀਕਾ ਵੀ ਉਹਦਾ ਵਹਿਮ ਕੱਢ ਦੋ।
ਮੈਨੂੰ ਕਹਿੰਦੀ ਤੂੰ ਮਗਰ ਲੱਗਿਆ ਉਹਦੇ ਆਪਣੇ ਘਰ ਵਾਲੀ ਦੇ।
ਮੇਰੀ ਗੱਲ ਸੁਣ ਲਾ, ਤੇਰੇ ਘਰ ਦੇ ਤਾਂ ਤੇਰਾ ਕਹਿਣਾ ਮੰਨ ਗਏ ਨਾ?
ਨਹੀਂ ਨਹੀਂ, ਉਹ ਤਾਂ ਮੰਨਦੀ ਆ, ਉਹ ਨਹੀਂ।
ਫਿਰ ਤੂੰ ਮੇਰੀ ਗੱਲ ਸੁਣ, ਏਦਾਂ ਆਪਾਂ ਹੀ ਬਾਬੇ ਬਣ ਜਾਣਾ ਯਾਰ।
ਅੱਛਾ।
ਮੈਨੂੰ ਕਿਹੜਾ ਜਾਣਦੀ, ਮੈਨੂੰ ਦੇਖਿਆ ਕਦੀ ਉਹਨੇ?
ਨਾ ਹਾਂ, ਤੈਨੂੰ ਉਹਨੇ ਕਿੱਥੇ ਦੇਖਿਆ ਆ?
ਬਸ ਤੈਨੂੰ ਮੈਂ ਦੱਸਦਾ ਸਕੀਮ ਸਾਰੀ।
ਹੂੰ, ਮਰ ਜਾ ਭੇਸ ਬਦਲ ਲਈ।
ਮੈਂ ਤੂੰ ਤੂੰ ਏਦਾਂ ਕਰ,
ਹੂੰ, ਬਸ ਠੀਕ ਆ, ਕੋਈ ਗੱਲ ਨਹੀਂ।
ਪਰਸੋਂ ਨੂੰ ਹੈਗਾ, ਮੇਰੀ ਗੱਲ ਸੁਣ, ਵੀਰਵਾਰ, ਅੱਜ ਮੰਗਲਵਾਰ ਆ, ਪਰਸੋਂ ਨੂੰ ਜੇਠਾ ਵੀਰਵਾਰ ਆ, ਤੇ ਪਰਸੋਂ ਨੂੰ ਇਹ ਸਾਰਾ ਡਰਾਮਾ
ਠੀਕ ਆ। ਹੂੰ। ਅੱਛਾ, ਕਰ ਦਈਏ।
ਕਰ ਲੈਣਾ।
ਚੱਲ ਠੀਕ ਆ ਫਿਰ,
ਮੈਨੂੰ ਮੌਕੇ ਤੇ ਕਰ ਦਿਓ ਫੋਨ,
ਚੱਲ ਏਦਾਂ ਹੀ ਕਰ ਲੈਂਦੇ ਆ।
ਠੀਕ ਆ?
ਹੂੰ ਹੂੰ, ਸਹੀ ਆ।
ਮੇਰੀ ਗੱਲ ਸਮਝ, ਉੱਥੇ ਮਾੜਾ ਮੋਟਾ ਵੱਧ ਘੱਟ ਵੀ ਬੋਲ ਹੋ ਜਾਂਦਾ ਕਈ ਵਾਰੀ।
ਨਾ ਕੋਈ ਗੱਲ ਨਹੀਂ।
ਇਹ ਇਹ ਨਾ ਹੋਵੇ ਮੁੜ ਕੇ ਤੂੰ ਮੈਨੂੰ ਕਵੇਂ ਤੂੰ ਮੈਨੂੰ ਘਰਦਿਆਂ ਨੂੰ ਏਦਾਂ ਬੋਲਿਆ। ਕਰਨਾ ਤਾਂ ਆਪਾਂ ਘਰ ਤੇ ਸੁਧਾਰਨਾ।
ਨਹੀਂ ਨਹੀਂ, ਆਹੋ ਘਰ ਸੁਧਾਰ ਹੋ ਜਵੇ ਬਸ, ਬੋਲਣ ਨੂੰ ਕੀ ਮਾੜਾ ਚੰਗਾ ਵਾ।
ਬਸ ਗੱਲ ਮੁੱਕ ਗਈ। ਇਹ ਵਹਿਮੀ ਵਹਿਮੀ ਬੰਦੇ ਦਾ ਮੈਂ ਦੱਸਾਂ, ਜੇ ਤੂੰ ਤੂੰ ਵੀ ਲੱਗ ਪਿਆ ਉਹਦੇ ਅੰਗੇਸਟ ਖੜ ਗਿਆ, ਉਹਨੇ ਕਹਿਣਾ ਇਹ ਤੇ ਇਹਦੇ ਸੱਚੀ ਸਿਰ ਕੋ ਪਾਇਆ, ਉਹਨੇ ਤੈਨੂੰ ਵੀ ਕੋਈ ਦਿਲ ਦੀ ਗੱਲ ਨਹੀਂ ਕਰਨੀ ਮੁੜ ਕੇ।
ਹੂੰ, ਠੀਕ ਆ।
ਹਾਂ, ਤੂੰ ਮੇਰੇ ਆਪਣੇ ਘਰਦਿਆਂ ਨੂੰ ਥੋੜਾ ਜਿਹਾ ਚੁਸਤ ਕਰ, ਜਿੱਦਾਂ ਮੈਂ ਕਿਹਾ ਨਾ।
ਚੱਲ ਇਹ ਵੀ ਗੱਲ ਤੇਰੀ ਸਹੀ ਆ। ਬਸ ਠੀਕ ਆ, ਚੱਲ ਇੱਦਾਂ ਹੀ ਕਰਦੇ ਆ।
ਹਾਂ, ਫੇਰ ਮੈਨੂੰ ਦੱਸੀ ਤੂੰ।
ਠੀਕ ਆ, ਕੋਈ ਗੱਲ ਨਹੀਂ, ਸਹੀ ਆ।
ਠੀਕ ਹੈ।
ਅਮਰਜੀਤ, ਜਿੱਦਾਂ ਨੇ ਵੀਰੇ ਨੇ ਦੱਸਿਆ ਮੈਨੂੰ, ਮੈਂ ਤੈਨੂੰ ਦੱਸਿਆ, ਉਹ ਤਾਂ ਤਿਆਰ ਆ।
ਹਾਂਜੀ। ਹੋਰ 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 ਰਸੋਈ 'ਚ ਆ।
ਕਿੱਥੇ ਗਈ ਆ? ਅੱਛਾ ਦੇ ਦੇ, ਜਦੋਂ ਆਉਂਦੀ ਨਾ ਡਰਾਮਾ ਸ਼ੁਰੂ ਕਰ ਦੇਣਾ, ਠੀਕ ਆ ਨਾ?
ਠੀਕ ਆ, ਠੀਕ ਆ। ਏ ਏ ਕਿਹੜੀ ਅਮਰਜੀਤ?
ਅਮਰਜੀਤ ਹੈ ਭਾਬੀ, ਇਹ ਭਾਬੀ, ਭਾਬੀ
ਅਮਰਜੀਤ ਨਹੀਂ ਹੈਗੀ ਇੱਥੇ।
ਹਾਂ ਬਿੱਟੂ, ਹਾਂ
ਇਹ ਦੇਖੀ ਕੀ ਗੱਲ ਹੋ ਗਈ,
ਅਮਰਜੀਤ,
ਕਿਹੜੀ ਅਮਰਜੀਤ?
ਇਹ ਇਹਨੂੰ ਕੀ ਹੋਇਆ ਬਿੱਟੂ?
ਮੈਨੂੰ ਨੀ ਪਤਾ,
ਮੈਂ ਨੀ ਅਮਰਜੀਤ,
ਇਹ ਤਾਂ ਚੰਗੀ ਭਲੀ ਸੀਗੀ।
ਦੱਸ।
ਹੈਂ ਹੈਂ ਤੇ ਜੇ ਪਾਣੀ ਪਾਣੀ ਕੇ ਨਾ ਤੇ ਇਹ ਇਹ ਤਾਂ ਬੜੀ ਸੋਹਣੀ ਸੀ ਸਵੇਰੇ ਅਮਰਜੀਤ।
ਮੈਂ ਵਿਦਿਆ ਆ, ਵਿਦਿਆ। ਮੈਂ ਨੀ ਅਮਰਜੀਤ, ਮੈਂ ਵਿਦਿਆ ਆ, ਵਿਦਿਆ ਆ ਮੈਂ।
ਇਹ ਇਹ ਅਮਰਜੀਤ, ਇਹ ਤੈਨੂੰ ਕੀ ਹੋਇਆ? ਇਹ ਇਹ ਤੈਨੂੰ ਕੀ ਹੋਇਆ? ਇਹ ਬਿੱਟੂ ਆਈ ਹਟ ਕੇ, ਬਿੱਟੂ ਆਈ ਹਟ ਕੇ ਪਾਣੀ ਦੇ, ਪਾਣੀ ਲੈ ਫੜ, ਪਾਣੀ ਲੈ ਫੜ, ਪਾਣੀ ਦੇ, ਪਾਣੀ ਦੇ।
ਤੂੰ ਲੈ ਕੇ ਆਈ ਮੈਨੂੰ, ਤੂੰ ਤੂੰ ਲੈ ਕੇ ਆਈ ਮੈਨੂੰ। ਓਏ ਮੈਂ ਨੀ ਪੀਣਾ ਪਾਣੀ।
ਇਹ ਬਾਬੇ ਦਾ ਨਾਂ ਲੈ।
ਤੂੰ ਲੈ ਕੇ ਆਈ ਮੈਨੂੰ, ਤੂੰ ਆ ਬਾਬੇ ਕੋਲੋਂ ਲੈ ਕੇ ਆਈ ਮੈਨੂੰ।
ਇਹ ਕਿੱਥੇ ਲੈ ਗਈ ਤੈਨੂੰ ਮੈਂ? ਕਿਹੜਾ ਬਾਬਾ ਹੈ? ਕਿਹੜਾ ਬਾਬਾ?
ਉਹ ਗਈ ਸੀ ਤੂੰ ਗੁਆਂਢਣ ਦੇ ਨਾਲ, ਉਹ ਗੁਆਂਢਣ ਸੀ ਤੇਰੇ ਨਾਲ।
ਕਿਹੜੇ ਗੁਆਂਢਣ? ਮੈਂ ਨੀ ਕਿਤੇ ਵੀ ਗਈ ਹੈਗੀ। ਇਹ ਚੁੱਪ ਕਰ।
ਪੈ ਗਿਆ ਨਾ ਸਿਆਪਾ। ਤੂੰ ਕਹਿੰਦਾ ਗਈ ਸੀਗੀ, ਕਿੱਥੇ ਗਈ ਸੀਗੀ?
ਮੈਂ ਨੀ ਕਿਤੇ ਵੀ ਹੁਣ ਇਹ ਨਹੀਂ
ਪੁੱਛ ਕੇ ਦੇਖ ਲੈਂਦੇ ਆ। ਕਰਨਾ ਹੀ ਆ ਜਦ ਸੱਚੀ ਪੈ ਗਈ ਆ।
ਤੇ ਹੁਣ ਤੂੰ ਤਾਂ ਹੁਣ ਉਹਦਾ ਤਾਂ ਨੰਬਰ।
ਹੋਰ ਕਰਦਾ ਫੋਨ ਉਹਨੂੰ। ਭਾਬੀ, ਜੇ ਇਹਨੂੰ ਕੁਛ ਹੋ ਗਿਆ, ਮੈਂ ਤੁਹਾਡਾ ਦੇਖੀ ਕੀ ਹਾਲ ਕਰਨਾ।
ਬਿੱਟੂ, ਕੁਛ ਨਹੀਂ ਹੁੰਦਾ, ਮੈਂ ਨੀ ਇਹਨੂੰ ਕੁਛ ਹੋਣ ਦੇਣਾ। ਏਦਾਂ ਕਰ, ਜੇ ਤੈਨੂੰ ਕੋਈ ਜਾਣਦਾ ਨਾ ਬਾਬਾ, ਜੇ ਤੈਨੂੰ ਕੋਈ ਜਾਣਦਾ ਤਾਂ ਉਹਨੂੰ ਕਹਿ ਦੇ, ਤਾਂ ਪੁੱਛ ਲਾ ਉਹਨੂੰ।
ਚੱਲ ਦੇਖਦਾ, ਬਾਬਾ ਨਹੀਂ ਹੈਗਾ ਉਹ, ਉਦਾਂ ਉਹਨੂੰ ਹਵਾ ਹੈਗੀ ਅੰਬ- ਅੰਬਰੀ ਹਵਾ।
ਦੇਖ ਲਾ, ਦੇਖ ਹਾਲ ਕਿੱਦਾਂ ਕਿੱਦਾਂ ਦੀ ਕੀ ਹੋ ਗਿਆ। ਲੈ ਤਾਂ ਮੈਨੂੰ ਕੀ ਪਤਾ ਸੀਗਾ ਇਹ।
ਬਾਕੀ ਇਹ ਲਿਆਈ ਤਾਂ ਤੂੰ ਕਦੇ ਹੁੰਦਾ। ਚੱਲ ਦੇਖਦਾ, ਮੈਂ ਕਰਦਾ।
ਉਹ ਭਾਰੀ ਪੈ ਗਈ, ਮੈਨੂੰ ਕੀ ਪਤਾ ਤਾਂ ਜਾਣਾ ਨਹੀਂ ਸੀ
ਦੱਸ।
ਬਾਬੇ ਕੋਲ ਨੂੰ।
ਚੱਲ ਕੋਈ ਨਹੀਂ, ਪਾਸੇ ਹੋ ਜਾ, ਕਿਤੇ ਮਾਰੇ ਨਾ ਤੇਰੇ ਕੁਛ।
ਨਹੀਂ ਆਉਣਾ ਸੀ ਹੈ।
ਹੈ ਨੀ ਅਮਰਜੀਤ, ਮੈਂ ਵਿਦਿਆ।
ਚੁੱਪ ਹਾਂ, ਚੁੱਪ ਕਰ। ਮੈਂ ਦੇਖਾਂ ਗੁਆਂਢਾਂ ਦੇ ਮਗਰ ਲਾ ਕੇ ਮੈਂ ਤਾਂ ਪੰਗਾ ਹੀ ਪਾ ਲਿਆ ਆ।
ਅਮਰਜੀਤ
ਹੂੰ, ਚਲ ਗਈ।
ਚੱਲ ਗਈ, ਪਰ ਡਰੀ ਪਈ ਆ।
ਅੱਛਾ। ਅੱਛਾ।
ਆ ਡਰੇ ਨਾ ਕਰ, ਕਿਤੇ ਅਟੈਕ ਹੀ ਨਾ ਹੋ ਜਵੇ। ਆਹੋ, ਮੈਂ ਸੱਦ ਕੇ ਆਇਆ ਉਹਨੂੰ, ਮਰ ਜਾ, ਸੱਦ ਕੇ ਆਇਆ।
ਨਹੀਂ ਹੁੰਦਾ, ਇਹਨੂੰ ਕਿੱਦਾਂ ਪਤਾ ਲੱਗੂਗਾ ਵੀ ਬਾਬਿਆਂ ਦੇ ਕੋਲ ਕਿੱਦਾਂ ਜਾਂਦਾ?
ਮੈਂ ਕਿਹਾ ਆਈ ਮਰ ਜਾ, ਉਹਨੇ ਦਿੱਤੀ ਸੀ ਸਕੀਮ।
ਅੱਛਾ। ਹੂੰ।
ਆਹੋ, ਆਉਂਦਾ ਆ ਤੂੰ।
ਆਂਦਾ ਉਹ?
ਆਹੋ,
ਠੀਕ ਆ।
ਆਈ ਗਿਆ। ਆ ਜਾਓ, ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਦਾਂ?
ਵੇਖੋ ਮਰ ਜਾ।
ਇਹ ਗੁੱਡੀ ਆ?
ਹਾਂਜੀ।
ਲਿਆਓ, ਜਲ ਲੈ ਕੇ ਆਓ।
ਭਾਬੀ, ਆ ਪਾਣੀ ਲੈ ਕੇ ਆਇਓ।
ਹਾਂਜੀ। ਮੈਂ ਕਿਹਾ ਰਾਮ ਰਾਮ।
ਆ ਪਾਣੀ ਦਿਓ।
ਆਹ ਦੇਖਿਓ ਤਾਂ, ਸਵੇਰ ਦੀ ਏਦਾਂ ਹੀ ਕਰੀ ਜਾਂਦੀ ਹੈ। ਬੜੀ ਸੋਹਣੀ ਬੋਲਦਾ ਇਹ ਤਾਂ।
ਉੱਠ ਕੇ ਗੱਲ ਕਰੋ, ਉੱਠ ਕੇ।
ਉੱਠ ਕੇ ਗੱਲ ਕਰ।
ਉੱਠ ਕੇ ਗੱਲ ਕਰੋ।
ਹੂੰ ਹੂੰ।
ਕੌਣ ਆ ਤੂੰ?
ਮੈਂ ਵਿਦਿਆ ਆ।
ਕਿਹੜੀ ਵਿੱਦਿਆ?
ਏਦਾਂ ਹੀ ਕਰੀ ਜਾਂਦੀ ਹੈ।
ਵਿਦਿਆ ਆ ਮੈਂ।
ਇਹਦਾ ਨਾਮ ਵਿੱਦਿਆ?
ਵਿਦਿਆ ਆ, ਮੈਂ ਵਿਦਿਆ ਆ।
ਉਹ ਤਾਂ ਅਮਰਜੀਤ ਆ।
ਅੱਛਾ, ਆਹ ਖੜੀ ਆ ਪਿੱਛੇ ਚਿੱਟੇ ਕੱਪੜੇ ਵਾਲੀ।
ਹੂੰ। ਹੂੰ।
ਕਿਹਨੇ ਭੇਜਿਆ ਤੈਨੂੰ?
ਬਾਬੇ ਨੇ ਭੇਜਿਆ, ਲੈ ਕੇ ਆਈ ਆ, ਸੱਤਿਆ ਲੈ ਕੇ ਆਈ ਮੈਨੂੰ।
ਸੱਤਿਆ ਕੌਣ ਆ? ਬੀਬੀ, ਤੇਰਾ ਨਾਂ ਸੱਤਿਆ?
ਹੂੰ। ਹੂੰ।
ਬੀਬੀ, ਕਿੱਥੋਂ ਲੈ ਕੇ ਆਈ ਇਹਨੂੰ?
ਹੂੰ।
ਬਾਬੇ ਨੇ ਭੇਜਿਆ, ਬਾਬੇ ਕੋਲੋਂ ਲੈ ਕੇ ਆਈ।
ਲੈ ਦੇਖ ਲਾ।
ਹੂੰ ਹੂੰ ਹੂੰ
ਕੁਝ ਮਾੜੀ ਮੋਟੀ ਘਰਾਂ ਦੀਆਂ ਪ੍ਰੋਬਲਮਾਂ ਜਿਹੀਆਂ ਸੀਗੀਆਂ। ਉਹ ਗੁਆਂਢਣ ਜਿਹੜੀ ਭਜਨੋਂ ਨਹੀਂ ਹੈਗੀ, ਉਹ ਕਿਤੇ ਬਾਬੇ ਦੇ ਜਾਂਦੀ, ਉਹ ਮੈਨੂੰ ਵੀ ਲੈ ਗਈ। ਕਹਿੰਦੀ ਤੁਹਾਡੇ ਘਰ ਦਾ ਮਸਲਾ ਮੈਂ ਹੱਲ ਕਰਾਉਂਦੀ ਆ।
ਹੂੰ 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 ਹੂੰ
ਉਹ ਬਾਬੇ ਨੇ ਮੈਨੂੰ ਪੂੜੀ ਜਿਹੀ ਦਿੱਤੀ, ਪੜ੍ਹ ਪੁੜ ਕੇ ਕੁਛ ਦਿੱਤੀ ਹੋਊਗੀ, ਕਹਿੰਦਾ ਘਰ 'ਚ ਛਿੱਟਾ ਦੇ ਦੇ। ਇਹ ਹੈ ਨਹੀਂ ਸੀ ਘਰ, ਮੈਂ ਛਿੱਟਾ ਦੇ ਦਿੱਤਾ। ਇਹ ਲੈਣ ਨੂੰ ਆ ਗਈ, ਜਿਹੜੇ ਛਿੱਟੇ ਤੇ ਸੀ ਉੱਪਰੋਂ ਦੀ ਉਹ ਲੰਘ ਗਈ।
ਚੰਗੇ ਤੁਹਾਡੇ ਛਿੱਟੇ ਦਿੱਤੇ ਹੋਏ ਇਹ।
ਹੂੰ
ਉਹ ਬਸ ਬਸ ਬਸ,
ਆਹੀ ਬਸ।
ਹੂੰ
ਖਬਰਦਾਰ ਜੇ ਕੁੜੀ ਨੂੰ ਕੁਛ ਕਿਹਾ।
ਹੂੰ ਹੂੰ।
ਕਿੱਦਾਂ ਜਾਣਾ ਤੂੰ?
ਮੈਂ ਨਹੀਂ ਜਾਣਾ ਹੁਣ, ਮੈਂ ਇੱਥੇ ਹੀ ਰਹਿਣਾ।
ਕਿੱਦਾਂ ਜਾਣਾ?
ਮੈਂ ਜਾਂ ਇੱਥੇ ਇਹ ਰੱਖੇ, ਨਹੀਂ ਤਾਂ ਮੈਂ ਸੱਤਿਆ ਕੋਲ ਰਹਿਣਾ, ਇਹ ਰੱਖੇ ਮੈਨੂੰ।
ਉਹ ਸੱਤਿਆ ਕੋ ਵੀ ਨਹੀਂ ਜਾਣਾ, ਤੂੰ ਦੱਸ ਕਿੱਦਾਂ ਜਾਣਾ?
ਮੈਂ ਨਹੀਂ ਜਾਣਾ। ਉੱਧਰ ਬਾਬਾ ਮੇਰੇ ਚਿਮਟੇ ਮਾਰਦਾ, ਉੱਧਰੋਂ ਤੂੰ ਮੈਨੂੰ ਹੁਣ ਤੰਗ ਕਰਦਾ। ਮੈਂ ਨਹੀਂ ਜਾਣਾ ਹੁਣ।
ਲੈ ਉਧਰ ਉਹ ਤੰਗ ਕਰਦਾ ਉਹਨੂੰ, ਅਗਲੇ ਨੇ ਆਪਣੇ ਘਰੋਂ
ਹੂੰ
ਸਾਡੇ ਤੇ ਇਹਨੂੰ ਠੀਕ ਕਰ ਦੋ ਬਾਬਾ
ਲਾ ਕੇ ਤੁਹਾਡੇ ਗੱਲ ਪਾਤੀ ਆ।
ਹੂੰ ਹੂੰ ਹੂੰ
ਜੀ, ਇਹਨੂੰ ਠੀਕ ਕਰ ਦੋ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਮੈਂ ਨਹੀਂ ਮੁੜ ਕੇ ਕਿਸੇ ਦੇ ਮਗਰ ਲੱਗ ਜਾਂਦੀ। ਮੈਂ ਤਾਂ ਬਸ ਉਸੇ ਰੱਬ ਦਾ ਹੀ ਨਾਂ ਲੈਣਾ ਹੈ। ਇਹਨੂੰ ਠੀਕ ਕਰ ਦਿਓ ਤੁਸੀਂ, ਇਹ ਆਪਣੇ
ਹੂੰ
ਉਹ ਤੂੰ ਯਾਰ ਤੂੰ ਤੂੰ ਮਾੜਾ ਮੋਟਾ ਰੋਕਿਆ ਕਰ।
ਘਰ
ਉਹ ਸਾਨੂੰ ਕਿਹੜਾ ਨੇ ਦੱਸਿਆ?
ਆ ਲੈ, ਇੱਕ ਮਿੰਟ ਮਿੰਟ ਰੁਕ ਜਾ।
ਸਾਨੂੰ ਕਿਹੜਾ ਨੇ ਦੱਸਿਆ ਵੀ ਮੈਂ ਉੱਥੇ ਚੱਲੀ ਆ?
ਉਹ ਬਸ ਬਸ ਬਸ। ਬੀਬੀ, ਚਾਕੂ ਲੈ ਗਿਆ ਮਾੜਾ ਜਿਹਾ, ਚਾਕੂ ਲਿਆ।
ਲਿਆ।
ਹਾਂ, ਆ ਲਓ।
ਕਿੱਦਾਂ ਜਾਣਾ ਹੁਣ?
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਹੁਣ, ਮੈਂ ਇੱਥੇ ਰਹਿਣਾ, ਮੈਂ ਨਹੀਂ ਜਾਣਾ ਕਿਤੇ।
ਉਹ ਮਾਰ ਜਾਣਾ ਬੀਬੀ ਨੂੰ ਬਾਅਦ।
ਭਾਬੀ,
ਹੂੰ
ਹਾਂ।
ਆਇਆ ਹੈਗਾ, ਲਿਆ ਚਾਕੂ, ਆ ਬੈਠ ਇੱਥੇ।
ਅੱਛਾ, ਰੱਖਿਆ ਸੀਗਾ
ਹੂੰ
ਉਹ ਬੀਬੀ, ਉਹ ਬਾਬੇ ਨੇ ਕਾਲਾ ਪਰਨਾ ਪਾਇਆ ਸੀ ਗਲ 'ਚ ਜਿਹਦੇ ਕੋਲ ਤੁਸੀਂ ਗਏ ਆ?
ਉੱਥੇ ਲੈ ਕੇ। ਹਾਂ। ਕਾਲਾ ਹੀ, ਕਾਲਾ ਹੀ ਪਾਇਆ ਸੀਗਾ ਤੇ ਬਾਂਹ ਏਦਾਂ ਸੀਗੀਆਂ, ਵਾਲ ਬੋਲ ਜਿਹਾ ਖਿਲਾਰ ਕੇ।
ਓਏ ਜਿਹੜੀ ਇਹਨੇ ਮਗਰ ਲਾਤੀ ਨਾ ਵਿਦਿਆ,
ਹੂੰ
ਅੱਛਾ
ਇਹ ਐਕਸੀਡੈਂਟ ਨਾਲ ਮਰੀ ਹੋ ਸੀ।
ਹੂੰ
ਅੱਛਾ।
ਉਹਦੀ ਗਤੀ ਨਹੀਂ ਹੋਈ, ਉਹਨੇ ਚੱਕ ਕੇ ਭੇਜਤੀ ਤੁਹਾਡੇ ਘਰ। ਤੁਹਾਡਾ ਭਲਾ ਕਰਾਉਣ ਤੁਸੀਂ ਗਈਆਂ, ਅਗਲੇ ਨੇ ਸਾਰੀ ਜ਼ਿੰਦਗੀ ਦਾ ਤੁਹਾਨੂੰ ਰੋਗੀ ਬਣਾਤਾ।
ਬਾਬੇ ਮੈਂ ਜ਼ਿੰਦਗੀ ਨਹੀਂ, ਜਿੱਦਾਂ ਮਰਜ਼ੀ ਇਹਨੂੰ ਠੀਕ ਕਰ ਦਿਓ ਤੁਸੀਂ।
ਹੂੰ।
ਅਸੀਂ ਕਦੀ ਨਹੀਂ ਲੜੂੰਗੀਆਂ, ਨਾ ਮੈਂ ਕਦੀ ਬਾਬਿਆਂ ਦੇ ਜਾਊਂਗੀ। ਤੁਸੀਂ ਇਹਨੂੰ ਮੇਰੀ ਭੈਣ ਨੂੰ ਠੀਕ ਕਰ ਦਿਓ।
ਲੈ ਦੱਸ, ਹੁਣ ਭੈਣ ਨੂੰ ਠੀਕ ਕਰ ਦਿਓ ਪਹਿਲਾਂ ਭੈਣ ਨੂੰ।
ਸਵੇਰ ਦੀ ਮੈਨੂੰ ਤਾਂ ਬਸ ਨਾ। ਤੁਸੀਂ ਮੇਰੀ ਭੈਣ ਨੂੰ ਠੀਕ ਕਰ ਦਿਓ, ਅਸੀਂ ਨਹੀਂ ਕਦੀ ਵੀ ਲੜੂਗੀਆਂ। ਹਮ।
ਤੂੰ ਕਿੱਦਾਂ ਨਹੀਂ ਜਾਣਾ? ਤੇਰੇ ਭਰੇਸ ਤੇ ਵੀ ਜਾਓਗੇ। ਬਿਲਕੁਲ ਇਹਨੂੰ ਵੀ ਕੁਛ ਨਹੀਂ ਕਹਿਣਾ। ਮੈਂ ਦੇਖਦਾ ਕਿੱਦਾਂ ਨਹੀਂ ਜਾਂਦੀ। ਤੇਰੀ ਪੁਜਾਰੀ ਤੈਨੂੰ ਮਿਲ ਜਾਊ, ਦੇ ਕੇ ਤੋਰਾਂਗੇ ਤੈਨੂੰ।
ਕੋਈ ਨਹੀਂ ਬਾਬਾ ਜੀ, ਪੁਜਾਰੀ ਦੇ ਦਿਆਂਗੇ।
ਚਲੋ ਮੰਨ ਗਈ ਆ ਉਹ, ਪੁਜਾਰੀ ਮੰਗਦੀ ਆਪਣੀ।
ਕੋਈ ਨੀ, ਮੈਂ ਪੁਜਾਰੀ ਦੇ ਦਵਾਂਗੀ।
ਹਾਂ, ਕਾਪੀ ਪੈਨਸਲ ਜਾਂ ਕੁਛ ਵੀ ਲੈ ਕੇ ਆਓ।
ਕੋਈ ਲਿਆਂਗੇ।
ਕਾਪੀ ਪੈਨਸਲ ਲਿਖ ਲਿਆ ਇਥੋਂ।
ਤੇ ਬਾਬਿਆਂ ਨੇ ਆਪਣੇ ਗਲੋਂ ਲਾਹ ਕੇ
ਉਧਰ ਉਹ ਦੇਖ ਪਰੇ ਪਈ ਹੋਣੀ ਕਾਪੀ।
ਤੁਹਾਡੇ ਗਲ ਪਾਤੀ। ਕਿੱਦਾਂ ਹੁਣ ਠੀਕ ਆ?
ਹੁਣ ਠੀਕ ਆ?
ਹੂੰ।
ਹਾਂ, ਠੀਕ ਆ।
ਸਿਰ ਹਲਕਾ ਹੋਇਆ ਥੋੜਾ ਜਿਹਾ?
ਠੀਕ ਆ ਹੁਣ।
ਚੱਲ ਚੱਜ ਨਾਲ ਬੈਠ ਉੱਠ ਕੇ। ਹੈ ਦੱਸ ਐ ਤੇ ਤੂੰ ਕੀਤਾ ਸੀ ਨੀ।
ਮੈਂ ਬਾਬਾ ਜੀ, ਕਾਪੀ ਪੈਨਸਲ ਜੋ ਪੁਜਾਰੀ ਬਣਦੀ ਆ ਸਾਨੂੰ ਦੱਸ ਦਿਓ, ਦੇ ਦੇਵਾਂਗੇ ਅਸੀਂ। ਇਹ ਠੀਕ ਹੋਣੀ ਚਾਹੀਦੀ।
ਲੈ ਬੀਬੀ, ਪੁੱਛ ਲੈ ਹੁਣ ਇਹਦਾ ਕੀ ਨਾਂ ਆ, ਪੁੱਛ ਕੀ ਨਾਂ ਆ ਹੁਣ।
ਠੀਕ ਆ ਅਮਰਜੀਤ ਤੂੰ?
ਹੂੰ।
ਹੈਂ, ਤੈਨੂੰ
ਪੁੱਛ ਲੈ,
ਹਾਂ ਹਾਂ।
ਕੀ ਹੋ ਗਿਆ ਸੀ ਭੈਣ ਮੇਰੀਏ?
ਅਮਰਜੀਤ ਹੀ ਆ,
ਹਾਂਜੀ।
ਅਮਰਜੀਤ,
ਅਮਰਜੀਤ ਹੀ ਆ।
ਅਮਰਜੀਤ ਹੀ ਆ ਮੇਰਾ ਨਾਂ।
ਅਮਰਜੀਤ ਹੀ ਆ। ਤੈਨੂੰ ਕੀ ਹੋ ਗਿਆ ਸੀਗਾ? ਤੂੰ ਬੜੀ ਸੋਹਣੀ ਸੀ, ਬਹੁਤ ਸੋਹਣੀ, ਕੰਮ ਕੁੰਮ ਨਿਬੇੜਿਆ। ਉਹ ਚੱਲ ਨਹੀਂ ਬੁਲਾ ਸੀ ਏਦਾਂ, ਮੈਨੂੰ ਤਾਂ ਬਹੁਤ ਹੋਰ ਤਰ੍ਹਾਂ ਹੋ ਗਈ ਆ।
ਤੇਰੇ ਕੀਤਿਆਂ ਕਰਕੇ ਹੋਈ ਆ, ਉਦਾਂ ਕਿਤੇ ਹੋਈ ਆ ਇਹ?
ਉਹ ਬੀਬੀ, ਇਹ ਜਿਹੜੇ ਬਾਬੇ ਆ ਨਾ ਚੇਲੇ, ਇਹ ਨੀ ਲੋਕਾਂ ਦੇ ਘਰ ਉਜਾੜੇ ਪਏ ਆ।
ਹਮ। ਉਹ ਤਾਂ ਮੇਰੇ ਤੋਂ ਗਿਆਰਾਂ ਸੌ ਰੁਪਈਆ ਲੈ ਗਿਆ ਸੀ।
ਲੈ ਦੇਖ ਲਾ।
ਆ ਹੁਣ ਤੂੰ- ਜਦੋਂ ਇਹਨੂੰ ਤੂੰ ਜਾਣਾ ਸੀ ਵੀ ਐਦਾਂ ਹੋ ਗਈ, ਹੁਣ ਉਹ ਕਹਿੰਦਾ ਸੀ ਮੈਨੂੰ ਗਿਆਰਾਂ ਹਜ਼ਾਰ ਦੋ।
ਹੁਣ ਗਿਆਰਾਂ ਹਜ਼ਾਰ ਮੰਗਣਾ ਸੀਗਾ।
ਮੈਂ ਨਹੀਂ ਮੁੜ ਕੇ ਜਾਂਦੀ ਬਾਬਿਆਂ ਕੋਲ ਨੂੰ। ਲਿਖਦੇ ਪੁਜਾਰੀ ਫਿਰ ਮੈਂ ਕੋਈ ਨਹੀਂ, ਜੋ ਬਣਦਾ ਸਰਦਾ ਕਰਦੇ ਹਾਂ।
ਇਹ ਸਮਾਨ ਤੁਸੀਂ ਲੈ ਆਉਂਗੇ?
ਹਾਂ, ਲਿਆਵਾਂਗੇ ਕੋਈ ਨੀ।
ਇਹ ਸਮਾਨ ਥੋੜਾ ਖਤਰਨਾਕ ਆ।
ਕੋਈ ਨਹੀਂ ਬਾਬਾ, ਲਿਆਵਾਂ, ਠੀਕ ਹੋਣੀ ਚਾਹੀਦੀ ਆ ਬਸ ਇਹੋ।
ਤੇ
ਠੀਕ ਹੁਣ ਲੈ ਆਵਾਂਗੇ ਸਮਾਨ।
ਰੁਪਈਆ ਐਵੇਂ ਐਵੇਂ ਤੁਹਾਡਾ ਤਿੰਨ ਹਜ਼ਾਰ, ਚਾਰ ਹਜ਼ਾਰ, ਤਿੰਨ ਹਜ਼ਾਰ ਦੇ ਲੱਗ ਜਾ ਕੇ ਲੱਗ ਜਾਣਾ।
ਕੋਈ ਨਹੀਂ, ਲੱਗ ਜੂਗਾ, ਕੋਈ ਗੱਲ ਨਹੀਂ।
ਹਾਂ, ਇਹ ਚੀਜ਼ਾਂ ਮਿਲਦੀਆਂ ਨਹੀਂ ਹੁੰਦੀਆਂ।
ਕੋਈ ਨਹੀਂ, ਪੈਸਾ ਲੱਗ
ਨਾ, ਕੋਈ ਨਹੀਂ, ਲਿਆਵਾਂਗੇ।
ਹਾਂ, ਤੇ ਧਿਆਨ ਨਾਲ ਲਿਆਓ। ਉਹ ਲਿਆਓ ਤੇ ਫਿਰ ਮੈਂ ਇੱਕ ਵਾਰੀ ਮੈਨੂੰ ਹੋਰ ਆਉਣਾ ਪੈਣਾ ਤੇ ਮੈਂ ਨਿਬੇੜ ਦੂੰਗਾ ਕੰਮ, ਠੀਕ ਆ?
ਠੀਕ ਆ, ਕੋਈ ਠੀਕ ਠੀਕ ਆ, ਕੋਈ ਗੱਲ ਨੀ। ਠੀਕ ਆ। ਉਹ ਮੇਰੇ ਕੋਲ ਨਹੀਂ ਕੋਈ ਵੀ ਪੰਜੀ ਹੈਗੀ।
ਇਹ ਤਾਂ ਹੈਗੀ ਆ।
ਤੇ ਤੇਰੇ ਕੋਲ ਹੈਗੇ ਤਾਂ ਦੇ।
ਦੇ ਦਿੰਦੀ ਹਾਂ ਪੈਸੇ, ਦੇ ਦਿੰਦੀ ਹਾਂ।
ਆਹੋ, ਆਪੇ ਬਾਬਾ ਲੈ ਆਊਗਾ ਸਮਾਨ। ਹਾਂ, ਤਾਂ ਗਿਆਰਾਂ ਸੌ ਉਧਰ ਦੇਤਾ, ਹੁਣ ਇਹ ਵੀ ਦਿਓ ਜਿਹੜਾ ਦੋ ਤਿੰਨ ਹਜ਼ਾਰ ਬਣਦਾ।
ਆ ਫੜਾ ਦਿਓ ਬਾਬੂ, ਆ ਲਓ।
ਤੁਸੀਂ ਸਮਾਨ ਨਹੀਂ ਲਿਆਉਂਗੇ ਤੁਸੀਂ?
ਨਹੀਂ, ਤੁਸੀਂ ਲੈ ਆਇਓ ਸਮਾਨ, ਸਾਨੂੰ ਕੀ ਪਤਾ ਕਿੱਦਾਂ ਦਾ ਸਮਾਨ ਆਉਣਾ, ਕਿੱਦਾਂ ਦਾ ਨਹੀਂ, ਤੁਸੀਂ ਆਪ ਹੀ ਲੈ ਆਇਓ।
ਚਲੋ, ਮੈਨੂੰ ਇੱਕ ਵਾਰੀ ਹੋਰ ਆਉਣਾ ਪੈਣਾ।
ਨਾ, ਕੋਈ ਨਹੀਂ।
ਤੇ ਫਿਰ ਉੱਥੇ ਜਾਣਾ ਪੈਣਾ, ਜਲ ਪ੍ਰਵਾਹ ਕਰਨਾ ਪੈਣਾ, ਠੀਕ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੋ ਕੋਈ ਨਹੀਂ, ਇੱਕ ਵਾਰ।
ਤੇ ਚਲੋ, ਇੱਕ ਵਾਰੀ ਫੇਰ ਮੈਨੂੰ ਆਉਣਾ ਪੈਣਾ।
ਚਲੋ ਕੋਈ ਨਹੀਂ, ਠੀਕ ਹੈ ਜੀ।
ਚਾਹ ਪਾਣੀ ਬਣਾਈ?
ਠੀਕ ਆ, ਨਹੀਂ ਬਸ, ਜਦੋਂ ਆਪਾਂ ਕਿਸੇ ਦਾ ਕੰਮ ਏਦਾਂ ਕਰਨ ਆਈਦਾ ਨਾ, ਇੰਨਾ ਚਾਹ ਨਾ ਪਾਣੀ ਫਿਰ ਖਾਈ ਦੀ ਨਹੀਂ ਉਸ ਉਸ ਘਰ ਦਾ ਕੋਈ।
ਹਾਂਜੀ। ਠੀਕ
ਚਲੋ ਠੀਕ ਹੈ ਜੀ।
ਹਾਂ, ਚਲੋ ਮੈਂ ਫਿਰ ਇੱਕ ਵਾਰੀ ਆਉਂਗਾ, ਠੀਕ ਆ? ਇੱਕ ਵਾਰੀ ਹੋਰ ਆਉਣਾ ਪੈਣਾ।
ਠੀਕ ਹੈ ਜੀ।
ਠੀਕ ਆ ਬਾਬਾ।
ਠੀਕ ਹੈ ਜੀ।
ਠੀਕ ਬਾਬਾ ਤਾਂ ਮੈਨੂੰ ਠੀਕ ਲੱਗਦਾ ਹੈ।
ਹਾਂ, ਤਦੇ ਠੀਕ ਹੋ ਗਈ ਆ ਹੁਣ।
ਤਾਂ ਹੀ ਮੈਂ ਆਪੀ ਕੋ ਸਵੇਰ ਤੋਂ ਹੋਰੀ ਤਰ੍ਹਾਂ ਕਰਦੀ ਸੀ ਉਹ।
ਜਦ ਸੋਚਿਆ ਨਹੀਂ ਤੁਸੀਂ ਕਦੇ ਇਦਾਂ?
ਕੀ ਪਤਾ ਸੀ ਮੈਨੂੰ ਏਦਾਂ ਦੇ ਬਾਬੇ ਨਿਕਲਦੇ ਆ।
ਨਾ ਨਾ ਨਾ।
ਹਮ, ਹਾਂ ਹਾਂ ਲੈ ਬਾਬਾ, ਮੈਂ ਨਹੀਂ ਜਾਂਦੀ ਕਿਸੇ ਬਾਬੇ ਦੇ ਕੋਲ, ਮੈਂ ਤਾਂ
ਦੀਦੀ, ਹੁਣ ਤਾਂ ਨਹੀਂ ਜਾਉਂਗੇ ਬਾਬਿਆਂ ਕੋਲ?
ਹਾਂਜੀ ਦਰਸ਼ਕੋ, ਅੱਜ ਦੀ ਸਾਡੀ ਸਟੋਰੀ ਜੇ ਕਿਸ ਤਰ੍ਹਾਂ ਲੋਕਾਂ ਦੇ ਘਰਾਂ ਦੀ ਲੁੱਟ ਕਰਦੇ ਆ ਬਾਬੇ ਵਹਿਮਾਂ 'ਚ ਪਾ ਕੇ।
ਜਾਣਾ ਹੀ
ਜੇ ਕਿਸੇ ਦੇ ਘਰ 'ਚ ਕੋਈ ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਹੈ, ਉਹਨੂੰ ਘਰ 'ਚ ਬੈਠ ਕੇ ਸੁਲਝਾ ਲਿਆ ਕਰੋ। ਐਵੇਂ ਬਾਬਿਆਂ ਦੇ ਚੱਕਰ 'ਚ ਆਂਢੀਆਂ ਗੁਆਂਢੀਆਂ ਦੇ ਲਗਾ ਮਗਰ ਲੱਗ ਕੇ ਆਪਣੇ ਘਰ ਨਾ ਪੱਟੋ।
ਬਾਬਿਆਂ ਕੋਲ ਕੁਛ ਨਹੀਂ ਹੈਗਾ।
ਉਸੇ ਦੇ ਕੋਲ ਕੁਛ ਨੀ ਗਾ, ਇੱਕ ਸਿਰਫ ਦੁਕਾਨਦਾਰੀ ਆ ਚੱਲਦੀ। ਆਪਾਂ ਲੁੱਟ ਹੋਈ ਜਾਂਦੇ ਆ ਤੇ ਬਾਬੇ ਲੁੱਟੀ ਜਾਂਦੇ ਆ। ਸਭ ਤੋਂ ਵਧੀਆ ਆ, ਸਵੇਰੇ ਸ਼ਾਮ ਜੇ ਤੁਹਾਡੇ ਕੋਲ ਟਾਈਮ ਹੈਗਾ, ਗੁਰੂ ਘਰ ਜਾਓ, ਉੱਥੇ ਜਾ ਕੇ
ਹਾਂਜੀ।
ਰੱਬ ਦਾ ਨਾਮ ਲਓ।
ਆਪਣਾ ਰੱਬ ਦਾ ਨਾਮ ਲਓ। ਇਸ ਤੋਂ ਵਧੀਆ ਕੋਈ ਸਵਰਗ ਨਹੀਂ। ਤੁਹਾਡਾ ਘਰ ਆਪੇ ਸਵਰਗ ਹੈ ਜੇ ਤੁਹਾਡਾ ਆਪ ਦੇ ਵਿੱਚ ਹੀ ਛਪਾ ਗਿਆ। ਜੇ ਤੁਸੀਂ ਆਪ ਦੇ ਵਿੱਚ ਹੀ ਪਾਟੋ ਧਾਰ ਤੁਹਾਡੀ ਰਹੀ, ਫਿਰ ਤੁਸੀਂ ਕਾਮਯਾਬ ਨਹੀਂ ਹੋਣਾ। ਜੇ ਸਾਡੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ।
ਧੰਨਵਾਦ।
ਧੰਨਵਾਦ।